Tarn Taran ਚੋਣਾਂ ਤੋਂ ਬਾਅਦ ਸਿਆਸੀ ਸਵਾਲ ਖੜੇ ਹੋ ਰਹੇ ਹੈ ਕਿ ਆਖਿਰ ਪੰਜਾਬ ਦੀ ਸਿਆਸਤ ਖੜੀ ਕਿੱਥੇ ਹੈ, ਪੰਜਾਬ ਦੀ ਸਿਆਸਤ ਵਿੱਚ ਚੱਲ ਕੀ ਰਿਹਾ ਹੈ ਔਰ ਕੀ ਵੀਹ ਸੌ ਸਤਾਈ ਦਾ ਮੁਹਾਂਦਰਾ ਇਸ ਜ਼ਿਮਨੀ ਚੋਣ ਦੇ ਵਿੱਚ ਦਿਖਾਈ ਦੇਣ ਲੱਗਿਆ। ਇਹੀ ਗੱਲਾਂ ਦੇ ਉੱਤੇ ਚਰਚਾ ਕਰਾਂਗੇ। ਅੱਜ ਮੌਜੂਦ ਹਾਂ shiromani akali dal ਦੇ ਸੀਨੀਅਰ ਲੀਡਰ ਸਾਡੇ ਨਾਲ ਮੌਜੂਦ ਨੇ ਸੁਖਮਿੰਦਰ ਸਿੰਘ ਰਾਜਪਾਲ ਜੀ। ਸਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤਰਨਤਾਰਨ ਦੀ ਜ਼ਿਮਨੀ ਚੋਣ ਜਦੋਂ ਨਤੀਜਾ ਆਇਆ ਜਾਂ ਈਵਨ ਜਦੋਂ ਪ੍ਰਚਾਰ ਵੀ ਚੱਲ ਰਿਹਾ ਸੀ, ਇੱਕ ਗੱਲ ਕਹੀ ਜਾ ਰਹੀ ਸੀ ਕਿ ਵੀਹ ਸੌ ਸਤਾਈ ਦੀ ਝਾਤ ਇਹਦੇ ਵਿੱਚੋਂ ਪੈ ਜਾਣੀ ਹੈ। ਤੁਹਾਨੂੰ ਐਂ ਲੱਗਦਾ ਕਿ ਵੀਹ ਸੌ ਸਤਾਈ ਹੁਣ ਨਜ਼ਰ ਆਉਣ ਲੱਗੀ ਹੈ ਤਰਨਤਾਰਨ ਦੇ ਵਿੱਚੋਂ?
ਦੇਖੋ, ਜਿਹੜੀ ਤਰਨਤਾਰਨ ਦੀ ਸੰਗਤ ਨੇ ਜੋ ਫਤਵਾ ਦਿੱਤਾ, ਲੋਕਤੰਤਰ ਦੇ ਵਿੱਚ ਸੰਗਤ ਵੱਡੀ ਹੁੰਦੀ ਹੈ, ਲੋਕ ਵੱਡੇ ਹੁੰਦੇ ਹਨ, ਜੋ ਉਹਨਾਂ ਨੇ ਫੈਸਲਾ ਕੀਤਾ ਸਾਨੂੰ ਪ੍ਰਵਾਨ ਹੈ। ਪਰ ਮੈਂ ਸਮਝਦਾ ਕਿ ਜਿਸ ਤਰ੍ਹਾਂ ਸਰਕਾਰ ਦੀ ਧੱਕੇਸ਼ਾਹੀ, ਸਰਕਾਰ ਨੇ ਕੋਲ ਕੈਂਡੀਡੇਟ ਵੀ ਆਪਣਾ ਨਾ ਹੋਣ ਕਰਕੇ ਉਹਨਾਂ ਨੇ ਅਕਾਲੀ ਦਲ ਦਾ ਕੈਂਡੀਡੇਟ ਲਿਆ, ਉਸ ਤੋਂ ਬਾਅਦ ਜਿਸ ਤਰ੍ਹਾਂ ਐਸਐਸਪੀ ਦਾ ਸਸਪੈਂਡ ਹੋਣਾ, ਅਫਸਰਾਂ ਨੂੰ ਧੱਕੇ ਦੇ ਨਾਲ ਸਰਪੰਚਾਂ ਨੂੰ ਘਰੋਂ ਚੱਕਣਾ, ਅਫਸਰਾਂ ਵੱਲੋਂ ਕੌਂਸਲਰਾਂ ਨੂੰ ਚੱਕਣਾ, ਉਸ ਤੋਂ ਬਾਅਦ ਵੀ ਸਿਰਫ ਇੱਕ ਦਸ ਹਜ਼ਾਰ ਦੀ ਲੀਡ ਦੇ ਨਾਲ ਸਰਕਾਰ ਜਿੱਤੀ ਹੈ, ਨੈਤਿਕ ਤੌਰ ਤੇ ਉਹ ਹਾਰੀ ਹੈ। ਤੇ ਇਸ ਟਾਈਮ ਸਰਕਾਰ ਦਾ ਜ਼ਮੀਨੀ ਆਪਣਾ ਕਹਿ ਲਓ ਕਿ ਪੈਰਾਂ ਥੱਲੋਂ ਜ਼ਮੀਨ ਖਿਸਕ ਚੁੱਕੀ ਹੈ ਤੇ ਸਰਕਾਰ ਨੂੰ ਇਹ ਪਤਾ ਸੀ ਕਿ ਆ ਸਤਾਈ ਤੋਂ ਪਹਿਲਾਂ ਜਿਹੜੀ ਆਖਰੀ ਚੋਣ ਹੈ ਤਰਨਤਾਰਨ ਦੀ ਜਿਮਨੀ ਚੋਣ, ਇਹ ਅਸੀਂ ਜਿੱਤਣਾ ਜਿੱਦਾਂ ਮਰਜ਼ੀ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਅਸੀਂ ਸਿਰਫ ਦਸ ਹਜ਼ਾਰ ਤੇ ਜਿੱਤਾਂਗੇ, ਕਿਉਂਕਿ ਸਰਕਾਰ ਇਹ ਗੱਲ ਕਹਿ ਰਹੀ ਸੀ ਲਗਾਤਾਰ ਕਿ ਅਸੀਂ ਤੀਹ ਤੋਂ ਚਾਲੀ ਹਜ਼ਾਰ ਦੀ ਵੋਟ ਤੋਂ ਲੀਡ ਹਾਸਲ ਕਰਾਂਗੇ। ਲੇਕਿਨ ਮੈਂ ਸਮਝਦਾ ਕਿ ਤਰਨਤਾਰਨ ਦੇ ਲੋਕਾਂ ਨੇ, ਕਿਉਂਕਿ ਮਾਝਾ ਜਿਹੜਾ, ਮਾਝਾ ਐਸਾ ਹਲਕਾ ਕਿ ਜੋ ਕਿਸੇ ਕੋਲੋਂ ਨਹੀਂ ਡਰਦਾ, ਉਹਨਾਂ ਨੇ ਆਪਣੀ ਅੰਦਰਲੀ ਆਵਾਜ਼ ਸੁਣੀ, ਉਹਨਾਂ ਨੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਸਮਝਿਆ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਸੀ ਕਿ shiromani akali dal ਨੇ ਲਗਾਤਾਰ ਜੋ ਪਿਛਲੇ ਦਸ ਸਾਲਾਂ ਵਿੱਚ ਵਿਕਾਸ ਕੀਤਾ ਸੀ, ਉਹ ਉਸ ਤੋਂ ਬਾਅਦ ਅੱਜ ਨੌਂ ਸਾਲ ਹੋ ਗਏ, ਇੱਕ ਇੱਟ ਵੀ ਕੋਈ ਸਰਕਾਰ ਨਹੀਂ ਲਗਾ ਸਕੀ। ਇਸੇ ਕਰਕੇ ਉਹਨਾਂ ਨੇ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਔਰ shiromani akali dal ਨੂੰ ਤਗੜਾ ਕਰਨ ਵਾਸਤੇ ਲੜਾਈ ਲੜੀ ਸੀ। ਪਰ ਇਹ ਮੈਂ ਸਮਝਦਾ ਕਿ ਧੋਖੇ ਦੇ ਨਾਲ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਸ ਹਜ਼ਾਰ ਵੋਟ ਤੇ ਜਿੱਤੀ ਹੈ, ਪਰ ਨੈਤਿਕ ਤੌਰ ਤੇ ਉਹ ਹਾਰੀ ਹੈ।
ਨੈਤਿਕ ਤੌਰ ਤੇ ਹਾਰਨ ਦਾ ਜੇ ਮਤਲਬ ਮੈਂ ਤੁਹਾਨੂੰ ਪੁੱਛਾਂ, ਕਿਉਂਕਿ ਇਹ ਗੱਲ ਬਹੁਤ ਵਾਰੀ ਸੁਣ ਲਈ ਹੈ ਹੁਣ ਕਿ ਸਰਕਾਰ ਅਨੈਤਿਕ ਤੌਰ ਦੇ ਨਾਲ ਜਿੱਤੀ ਹੈ, ਕਿਉਂ?
ਦੇਖੋ, ਸਭ ਤੋਂ ਵੱਡਾ ਸਵਾਲ ਅੱਜ ਸਰਕਾਰ ਉੱਤੇ ਖੜਾ ਹੈ ਕਿ ਜੋ ਚੋਣ ਕਮਿਸ਼ਨ ਨੇ ਐਕਸ਼ਨ ਲਿਆ, ਪਿਛਲੇ ਸੱਤਰ ਸਾਲਾਂ ਦੇ ਵਿੱਚ ਕਦੀ ਨਹੀਂ ਹੋਇਆ ਸੀ ਕਿ ਕਿਸੇ ਐਸਐਸਪੀ ਨੂੰ ਸਸਪੈਂਡ ਕਰਨਾ ਪਵੇ। ਉਹ ਇਸੇ ਕਰਕੇ ਸਸਪੈਂਡ ਕੀਤਾ ਜੋ ਤੱਥਾਂ ਦੇ ਆਧਾਰ ਤੇ ਅਸੀਂ ਸਬੂਤ ਪੇਸ਼ ਕੀਤੇ ਚੋਣ ਕਮਿਸ਼ਨ ਅੱਗੇ। ਚੋਣ ਕਮਿਸ਼ਨ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਐਸਐਸਪੀ ਨੂੰ ਸਸਪੈਂਡ ਕੀਤਾ ਛੱਤੀ ਘੰਟਿਆਂ ਦੇ ਅੰਦਰ ਅੰਦਰ ਇਨਕੁਆਇਰੀ ਲਵਾਈ ਰਾਮ ਸਿੰਘ ਏਡੀਜੀਪੀ ਸਾਹਿਬ ਕੋਲ, ਔਰ ਉਹਨਾਂ ਨੇ ਛੱਤੀ ਘੰਟਿਆਂ 'ਚ ਜਿਹੜੀ ਰਿਪੋਰਟ ਦਿੱਤੀ ਉਹ ਹੈਰਾਨੀਜਨਕ ਸੀ ਕਿ ਉਹਨਾਂ ਨੇ ਇਹ ਗੱਲ ਮੰਨੀ ਕਿ ਸਰਕਾਰੀ ਤੰਤਰ ਦੇ ਨਾਲ, ਡੰਡਾ ਤੰਤਰ ਦੇ ਨਾਲ ਕਿਸ ਤਰ੍ਹਾਂ ਅਕਾਲੀ ਦਲ ਦੇ ਵਰਕਰਾਂ ਨੂੰ, ਲੀਡਰਾਂ ਨੂੰ ਉਹਨਾਂ ਦੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਕੀਤਾ ਗਿਆ ਤਾਂ ਜੋ ਜਿਮਣੀ ਚੋਣ ਸਰਕਾਰ ਜਿੱਤ ਸਕੇ। ਤੁਸੀਂ ਦੇਖੋ ਕਿ ਇੱਕ ਪਿੰਡ ਦੇ ਜਿਹੜੇ ਜਿਸ ਦੇ ਕੋਲ ਆਪਣੇ ਚਾਰ ਪੰਜ ਟਰੱਕ ਸੀ, ਉੱਤੇ ਪਰਚਾ ਕਾਹਦਾ ਪਾਇਆ? ਸੱਠ ਕਿਲੋ ਕਣਕ ਚੋਰੀ ਦਾ, ਝੋਨੇ ਦਾ ਸੱਠ ਕਿਲੋ ਚੋਰੀ ਦਾ। ਮੈਨੂੰ ਦੱਸੋ ਉਹਦੀ ਕੀਮਤ ਹਜ਼ਾਰ ਰੁਪਈਆ ਵੀ ਨਹੀਂ ਹੈਗੀ। ਇਦਾਂ ਇਦਾਂ ਦੇ ਝੂਠੇ ਪਰਚੇ ਪਾਏ। ਕੁਝ ਪਰਚੇ ਇਦਾਂ ਦੇ ਪਾਏ ਕਿ ਜਿਹੜੇ ਪਿਛਲੇ ਪਰਚੇ ਕਿਸੇ ਕੇਸ ਦੇ ਵਿੱਚ ਕਿਸੇ ਨੂੰ ਨਾਮਜ਼ਦ ਕਰਤਾ, ਮੋਗਾ ਪੁਲਿਸ ਚੱਕ ਕੇ ਲੈ ਕੇ ਜਾ ਰਹੀ ਹੈ, ਮੋਗਾ ਪੁਲਿਸ ਅੱਗੇ ਬਾਘਾ ਪੁਰਾਣਾ ਦੇ ਦਿੰਦੀ ਹੈ ਉਹਨੂੰ, ਬਾਘਾ ਪੁਰਾਣੇ ਤੋਂ ਬਾਅਦ ਸੱਤ ਤਰੀਕ ਨੂੰ ਚੱਕਦੀ ਹੈ ਤੇ ਪਰਸੋਂ ਜ਼ਮਾਨਤ ਹੋਈ। ਕੱਲ ਸੁਖਬੀਰ ਸਿੰਘ ਬਾਦਲ ਜੀ ਕੱਲੇ ਕੱਲੇ ਘਰ ਜਾ ਕੇ, ਕੱਲੇ ਕੱਲੇ ਸਰਪੰਚ ਦੇ ਘਰ ਜਾ ਕੇ ਬੀਬੀ sukhwinder kaur ਰੰਧਾਵਾ ਜੀ ਨੂੰ ਔਰ ਸੀਨੀਅਰ ਲੀਡਰਸ਼ਿਪ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਗਏ ਨੇ ਔਰ ਉੱਥੇ ਵਾਅਦਾ ਕਰਕੇ ਆਏ ਨੇ ਕਿ ਸਾਰੇ ਕੇਸ shiromani akali dal ਲੜੂਗਾ ਔਰ ਐਂਡ ਤੱਕ ਲੜਾਈ ਲੜੂਗਾ। ਅੱਜ ਤੁਸੀਂ ਉਹਦਾ ਰਿਜ਼ਲਟ ਵੀ ਦੇਖ ਲਓ ਕਿ ਚੋਣ ਕਮਿਸ਼ਨ ਨੂੰ ਕੱਲ ਚਿੱਠੀ ਲਿਖੀ ਸੀ ਚੋਣ ਕਮਿਸ਼ਨ ਇੰਡੀਆ ਨੂੰ, ਉਹਦਾ ਜਵਾਬ ਵੀ ਅੱਜ ਆ ਗਿਆ ਤੇ ਉਹਨਾਂ ਨੇ ਪੱਚੀ ਤਰੀਕ ਨੂੰ ਡੀਜੀਪੀ ਗੌਰਵ ਯਾਦਵ ਨੂੰ ਜੀ ਨੂੰ ਤਲਬ ਕਰ ਲਿਆ।
ਨਹੀਂ, ਪਰ ਇਹ ਸਾਰੀਆਂ ਗ੍ਰਿਫਤਾਰੀਆਂ, ਜਿਵੇਂ ਕਿ ਇਲਜ਼ਾਮ ਲੱਗ ਰਹੇ ਹੈ ਕਿ ਗਲਤ ਤਰੀਕੇ ਨਾਲ ਜਾਂ ਝੂਠੇ ਪਰਚੇ ਪਾਏ ਜਾ ਰਹੇ ਹੈ, ਇਹ ਕਿਉਂ ਹੋ ਰਿਹਾ ਹੈ? ਜੇ ਇਸੇ ਜੇ ਇਹੀ ਇਲਜ਼ਾਮ ਸੱਚ ਨੇ, ਜੇ ਅਕਾਲੀ ਦਲ ਦੇ ਇਲਜ਼ਾਮ ਸੱਚ ਨੇ, ਤੇ ਆਖਿਰ ਇਹ ਪਰਚੇ ਕਿਉਂ ਕੀਤੇ ਜਾ ਰਹੇ?
ਦੇਖੋ ਜੀ, ਇਹ ਤਾਂ ਬਿਲਕੁਲ ਸੱਚ ਆ। ਪੰਜਾਬ ਦੇ ਲੋਕਾਂ ਨੇ ਵੀ ਦੇਖਿਆ ਕਿ ਪਿਛਲੇ ਪੌਣੇ ਚਾਰ ਸਾਲਾਂ ਦੇ ਵਿੱਚ ਸਰਕਾਰ ਜਦੋਂ ਦੀ ਦੋ ਹਜ਼ਾਰ ਬਾਈ ਤੋਂ ਬਣੀ ਹੈ, ਖਟਕੜ ਕਲਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਦੀ ਧਰਤੀ ਤੇ ਜਿਹੜੀ ਸਹੁੰ ਚੁੱਕੀ ਸੀ, ਲਾਉਂਦੇ ਤਾਂ ਫੋਟੋ ਇਹ ਸ਼ਹੀਦ ਭਗਤ ਸਿੰਘ ਜੀ ਦੀ ਹੈ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੀ ਲਾਉਂਦੇ ਨੇ, ਲੇਕਿਨ ਮੰਨਦੇ ਉਹਨਾਂ ਦੀ ਕੋਈ ਨਹੀਂ ਹੈ। ਜਿਸ ਤਰ੍ਹਾਂ ਸੰਵਿਧਾਨ ਦੀ ਇਹਨਾਂ ਨੇ ਧੱਜੀਆਂ ਉਡਾਈਆਂ, ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਕੋਈ ਸਿਸਟਮ ਨਹੀਂ ਇਹਨਾਂ ਨੇ ਛੱਡਿਆ ਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਸਿਰਫ ਇਹਨਾਂ ਦੀ ਜ਼ਬਾਨ ਤੇ shiromani akali dal, ਬਾਦਲ ਬਾਦਲ ਬਾਦਲ, ਕੋਈ ਗੱਲ ਨਹੀਂ ਹੋਰ। ਭੰਡਣ ਤੋਂ ਇਲਾਵਾ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਇੱਕ ਸਿੰਗਲ ਇੱਟ ਨਹੀਂ ਲਾਈ। ਤੇ ਅੱਜ ਉਹਨਾਂ ਨੂੰ ਸਿਰਫ ਇਸੇ ਗੱਲ ਦਾ ਡਰ ਹੈ ਕਿ shiromani akali dal ਜੇ ਵਾਪਸ ਆ ਗਿਆ ਤੇ ਸਾਡਾ ਕੁਝ ਨਹੀਂ ਰਹਿਣਾ। ਔਰ ਉਹ ਡਰ ਜਿਹੜਾ ਸੀ ਉਹ ਸੱਚ ਵਿੱਚ ਬਦਲ ਦਿੱਤਾ ਮਾਝੇ ਦੇ ਲੋਕਾਂ ਨੇ। ਉਹਨਾਂ ਨੇ ਦਿਖਾ ਦਿੱਤਾ ਕਿ ਅਸੀਂ ਦੱਬਣ ਵਾਲੇ ਨਹੀਂ ਹੈਗੇ। shiromani akali dal ਦੇ ਵਰਕਰ, shiromani akali dal ਦੇ ਆਗੂ ਬਿਲਕੁਲ ਨਾਲ ਖੜੇ ਨੇ ਪਾਰਟੀ ਦੇ ਨਾਲ। ਔਰ ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ, ਸਾਰੇ ਪਾਸੇ ਚਰਚਾ shiromani akali dal ਦੀ ਹੈ ਕਿ shiromani akali dal ਨੇ ਬਹੁਤ ਵੱਡੀ ਵਾਪਸੀ ਇਸ ਜਿਮਣੀ ਚੋਣ ਦੇ ਵਿੱਚ ਕੀਤੀ ਹੈ। ਔਰ ਆਉਣ ਵਾਲਾ ਸਮਾਂ ਦੋ ਹਜ਼ਾਰ ਸਤਾਈ ਜਿਹੜਾ ਉਹ ਮੈਂ ਸਮਝਦਾ ਕਿ shiromani akali dal ਵਾਸਤੇ ਬਹੁਤ ਚੰਗਾ ਤੇ ਬਹੁਤ ਸੁਨਹਿਰਾ ਹੋਏਗਾ ਕਿ ਜਿਹੜਾ ਜੋ ਪੰਜਾਬ ਇੱਕ ਦੇਖਦਾ ਸੀ ਰੰਗਲਾ ਪੰਜਾਬ, ਜਿਸ ਪਾਰਟੀ ਨੇ ਇਸ ਗੱਲ ਕਹੀ ਸੀ ਆਮ ਆਦਮੀ ਪਾਰਟੀ ਨੇ ਕਿ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਜਿਹਨੂੰ ਦੰਗਲਾ ਪੰਜਾਬ ਕਰਤਾ। ਮਤਲਬ ਤੁਸੀਂ ਦੇਖੋ ਕਿ ਅੱਜ ਹਾਲਾਤ ਕੀ ਬਣ ਗਏ ਪੰਜਾਬ ਦੇ ਵਿੱਚ? ਪੰਜਾਬ ਦੇ ਵਿੱਚ ਵਪਾਰੀ ਸਭ ਤੋਂ ਵੱਡਾ ਦੁਖੀ ਹੈ। ਜਿਹੜਾ ਇੰਡਸਟਰੀ ਵਾਲੇ, ਫੈਕਟਰੀਆਂ ਵਾਲੇ ਨੇ, ਉਦਯੋਗ ਲਾਉਣ ਵਾਲੇ ਆ, ਕੋਈ ਬੰਦਾ ਇੱਥੇ ਚਾਰ ਪੰਜ ਕਰੋੜ ਰੁਪਇਆ ਲਾਉਣ ਨੂੰ ਤਿਆਰ ਨਹੀਂ। ਉਹਦਾ ਬਟ ਸਭ ਤੋਂ ਵੱਡਾ ਕਾਰਨ ਹੈ, ਉਹ ਕਹਿੰਦੇ ਅਸੀਂ ਚਾਰ ਪੰਜ ਲੱਖ ਰੁਪਏ ਮਹੀਨਾ ਕਿੱਥੋਂ ਦਿਆਂਗੇ ਪੁਲਿਸ ਨੂੰ? ਅੱਜ ਪੁਲਿਸ ਪ੍ਰਸ਼ਾਸਨ ਹੀ ਸਟੇਟ, ਪੁਲਿਸ ਸਟੇਟ ਬਣ ਚੁੱਕਾ। ਅੱਜ ਪੰਜਾਬ ਪੁਲਿਸ ਆਮ ਆਦਮੀ ਦੇ ਵਰਕਰ ਬਣ ਕੇ ਕੰਮ ਕਰ ਰਹੀ ਹੈ, ਨਾ ਕਿ ਇੱਕ ਜਿਹੜੀ ਉਹਦੀ ਜ਼ਿੰਮੇਵਾਰੀ ਸੀ ਪੰਜਾਬ ਪੁਲਿਸ ਦੀ। ਇੱਕ ਆਈਪੀਐਸ ਅਫਸਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਨਿਆਂ ਦੇਣਾ। ਜਿੱਥੇ ਧੱਕਾ ਹੋ ਰਿਹਾ ਉੱਥੇ ਤੁਸੀਂ ਇਨਸਾਫ ਦਿਓ। ਪਰ ਇਦਾਂ ਕਦੀ ਸੁਣਿਆ ਸੀ ਕਿ ਤੁਸੀਂ ਜਿਹੜੀ ਕੋਈ ਗੱਡੀ ਚੋਰੀ ਦੀ ਹੈ ਜਾਂ ਨੰਬਰ ਪਲੇਟ ਗਲਤ ਹੈ, ਜੇ ਉਹ ਸਾਡੇ ਕੈਂਡੀਡੇਟ ਸੁਖਵਿੰਦਰ, ਬੀਬੀ sukhwinder kaur ਦੀ ਬੇਟੀ kanchan preet kaur ਦਾ ਜਿਹੜੀ ਗੱਡੀ ਕੋਈ ਪਿੱਛਾ ਕਰ ਰਹੀ ਹੈ, ਅਸੀਂ ਉਹਨੂੰ ਅਸੀਂ ਗੱਡੀ ਨੂੰ ਰੋਕਿਆ, ਅਸੀਂ ਉਹਨੂੰ ਪੁੱਛਿਆ ਕਿ ਭਾਈ ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਤੇ ਉਹ ਕਹਿ ਰਹੇ ਆ ਜੀ ਸਾਨੂੰ ਐਸਐਚਓ ਸਾਹਿਬ ਨੇ, ਡੀਐਸਪੀ ਸਾਹਿਬ ਨੇ ਭੇਜਿਆ। ਉਹ ਭਇਓ ਤੁਸੀਂ ਜੇ ਪਿੱਛਾ ਕਰ ਰਹੇ ਹੋ ਤੇ ਤੁਸੀਂ ਆਪਣਾ ਆਇਡੈਂਟੀ ਕਾਰਡ ਦਿਖਾਓ, ਆਪਣੇ ਬਾਰੇ ਦੱਸੋ, ਪਰ ਤੁਸੀਂ ਤਾਂ ਨੰਬਰ ਪਲੇਟ ਹੀ ਚੋਰੀ ਦੀ ਲਾ ਕੇ ਘੁੰਮਦੇ ਹੋ ਮਹਾਰਾਸ਼ਟਰ ਦੀ ਗੱਡੀ ਦੀ, ਤੇ ਪਰਚਾ ਤਾਂ ਤੁਹਾਨੂੰ ਦੇਣਾ ਚਾਹੀਦਾ ਉਹਨਾਂ ਤੇ, ਸਸਪੈਂਡ ਤੁਹਾਨੂੰ ਉਹ ਅਫਸਰ ਕਰਨੇ ਚਾਹੀਦੇ ਨੇ। ਤੇ ਤੁਸੀਂ ਪਰਚਾ ਦਿੱਤਾ shiromani akali dal ਦੇ ਬਹਾਦਰ ਸੂਰਮਿਆਂ ਦੇ ਪੱਚੀ ਬੰਦਿਆਂ ਤੇ ਬਾਈ ਨੇਮ ਇਹਨਾਂ ਨੇ ਪਰਚਾ ਦਿੱਤਾ, ਪੰਦਰਾਂ ਬੰਦਿਆਂ ਤੇ, ਅੱਠ ਨੌ ਅਣਪਛਾਤਿਆਂ। ਤੇ ਤੁਸੀਂ ਦੇਖੋ ਸਾਡਾ IT wing ਦੇ ਨਛੱਤਰ ਸਿੰਘ ਗਿੱਲ ਨੇ ਜਿਹੜੇ, ਉਹਨਾਂ ਦੇ ਪਰਚਾ ਪੰਜ ਤਰੀਕ ਦਾ ਦਿੱਤਾ ਤੇ ਅਰੈਸਟ ਕਦੋਂ ਪਾਉਂਦੇ ਪਏ ਨੇ? ਇਲੈਕਸ਼ਨ ਤੋਂ ਅਗਲੇ ਦਿਨ। ਤੇ ਚੱਕਿਆ ਕਿੱਥੋਂ? ਅੰਮ੍ਰਿਤਸਰ ਰਣਜੀਤ ਐਵੀਨਿਊ ਤੋਂ, ਕੈਫੇ ਤੋਂ, ਔਰ ਜਿਹਦਾ ਸੀਸੀਟੀਵੀ ਕੈਮਰੇ ਕੁਮਰੇ ਸਭ ਪੱਟ ਕੇ ਲੈ ਗਏ। ਤੁਸੀਂ ਦੇਖੋ ਕਿ ਜੇ ਤੁਸੀਂ ਬਾਏ ਕਾਨੂੰਨ ਕੰਮ ਕਰ ਰਹੇ ਹੋ, ਕਾਨੂੰਨ ਦੇ ਅਨੁਸਾਰ ਕੰਮ ਕਰ ਰਹੇ ਹੋ, ਫਿਰ ਤੁਹਾਨੂੰ ਡੀਵੀਆਰ ਵਗੈਰਾ ਚੱਕਣ ਦੀ ਕੀ ਲੋੜ ਹੈ? ਤੁਸੀਂ ਇਸੇ ਕਰਕੇ ਚੱਕਿਆ ਕਿ ਕੋਈ ਸਬੂਤ ਨਹੀਂ ਛੱਡਣਾ। ਪਰ ਮੈਂ ਸਮਝਦਾ ਕਿ ਇੱਥੇ ਪੰਜਾਬ ਪੁਲਿਸ ਨੂੰ, ਜਿਹਨੂੰ ਸਾਡੀ ਦੁਨੀਆ ਮਾਣ ਦਿੰਦੀ ਹੈ, ਇੱਕ ਸਮਝਦੀ ਹੈ ਕਿ ਪੰਜਾਬ ਪੁਲਿਸ ਬਹਾਦਰ ਪੁਲਿਸ ਹੈ ਔਰ ਹਰ ਇੱਕ ਇਨਸਾਨ ਇੱਕ ਨਿਆਂ ਦੀ ਉਮੀਦ ਕਰਦਾ ਪੰਜਾਬ ਪੁਲਿਸ ਤੋਂ, ਪਰ ਅੱਜ ਪੰਜਾਬ ਪੁਲਿਸ ਕਠਪੁਤਲੀ ਬਣੀ ਹੋਈ ਹੈ ਆਮ ਆਦਮੀ ਪਾਰਟੀ ਦੀ। ਤੇ ਮੈਂ ਤੇ ਕਹਿਣਾ ਚਾਹੁੰਦਾ ਕਿ ਪੰਜਾਬ ਪੁਲਿਸ ਨੂੰ ਸੁਤੰਤਰ ਹੋ ਕੇ ਆਪਣਾ ਕੰਮ ਆਪਣੀ ਜ਼ਿੰਮੇਵਾਰੀ ਦਾ ਬੜੀ ਇਮਾਨਦਾਰੀ ਦੇ ਨਾਲ ਕਰਨਾ ਚਾਹੀਦਾ, ਤਾਂ ਜੋ ਪੰਜਾਬ ਦੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਪਰ ਅੱਜ ਜੋ ਪੰਜਾਬ ਦੇ ਹਾਲਾਤ ਨੇ, ਪੰਜਾਬ ਦੇ ਵਿੱਚ ਇੱਥੇ ਕੋਈ ਰਹਿਣਾ ਨਹੀਂ ਚਾਹੁੰਦਾ, ਹਰ ਇੱਕ ਬੰਦਾ ਡਰਿਆ ਹੋਇਆ, ਸਹਿਮਿਆ ਹੋਇਆ। ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਹਜ਼ਾਰ ਸਤਾਈ ਵਿੱਚ ਇਹਨਾਂ ਦੇ ਦਿਨ ਖਤਮ ਹੋ ਗਏ ਨੇ। ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਪੱਲੇ ਹੁਣ ਕੁਝ ਨਹੀਂ ਰਿਹਾ। ਇਸ ਕਰਕੇ ਝੂਠੀਆਂ ਅਫਵਾਹਾਂ, ਝੂਠੀਆਂ ਗੱਲਾਂ ਬਣਾ ਕੇ ਇਹ ਪੰਜਾਬ ਦੇ ਲੋਕਾਂ ਸਾਹਮਣੇ ਨਵੀਂ ਗੱਲ ਕਰਨਾ ਚਾਹੁੰਦੇ ਆ, ਕਿਉਂਕਿ ਅੱਜ shiromani akali dal ਦੀ ਗੱਲ ਹੋ ਰਹੀ ਹੈ, ਲੇਕਿਨ ਇਹ ਨਵੇਂ ਸਿਰੇ ਤੋਂ ਜਿੱਦਾਂ ਦੋ ਹਜ਼ਾਰ ਬਾਈ ਦੇ ਵਿੱਚ ਬਦਨਾਮ ਕੀਤਾ ਸੀ ਇਹਨਾਂ ਨੇ ਉਸ ਤੋਂ ਪਹਿਲਾਂ shiromani akali dal ਨੂੰ, ਉਸੇ ਤਰ੍ਹਾਂ ਇਹ ਨਵਾਂ ਪੈਂਤਰਾ ਅਪਣਾਉਣਾ ਚਾਹੁੰਦੇ ਨੇ। ਪਰ ਹੁਣ ਲੋਕੀ ਇਹਨਾਂ ਦੀਆਂ ਗੱਲਾਂ ਵਿੱਚ ਦੁਬਾਰਾ ਨਹੀਂ ਆਉਣਗੇ ਔਰ ਦੋ ਹਜ਼ਾਰ ਸਤਾਈ ਵਿੱਚ ਤੁਸੀਂ ਦੇਖਿਓ ਕਿ shiromani akali dal ਦੀ ਸਰਕਾਰ ਬਣੂਗੀ।
ਅੱਛਾ, ਮੈਂ ਹੁਣ ਨਾ ਕੁਝ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਕੁਝ ਇਲਜ਼ਾਮਾਂ ਦਾ ਜ਼ਿਕਰ ਕਰਨਾ ਚਾਹੁੰਦਾ।
ਉਹਨਾਂ ਨੇ ਖਾਸ ਤੌਰ ਦੇ ਉੱਤੇ ਜਦ ਦਾ ਪ੍ਰਚਾਰ ਸ਼ੁਰੂ ਹੋਇਆ ਉਦੋਂ ਦਾ ਕਾਂਗਰਸ ਤੇ ਹੁਣ ਕੁਝ ਦਿਨਾਂ ਤੋਂ ਖਾਸ ਕਰਕੇ ਆਮ ਆਦਮੀ ਪਾਰਟੀ ਬੜੇ ਸਿੱਧੇ ਇਲਜ਼ਾਮ ਲਾ ਰਹੀ ਹੈ ਕਿ ਜਿਹੜੇ ਉਮੀਦਵਾਰ, ਯਾਨੀ ਕਿ ਬੀਬੀ sukhwinder kaur ਰੰਧਾਵਾ, ਉਹ ਕਹਿੰਦੇ ਗੈਂਗਸਟਰ ਦਾ ਪਰਿਵਾਰ ਹੈ, ਉਹ ਇੱਕ ਗੈਂਗਸਟਰ ਦਾ ਪਰਿਵਾਰ ਹੈ, ਗੈਂਗਸਟਰ ਬਾਹਰ ਬੈਠਾ, ਔਰ ਇੱਥੋਂ ਤੱਕ ਵੀ ਇਲਜ਼ਾਮ ਨੇ ਕਿ ਧਮਕੀਆਂ ਦੇ ਕੇ ਤੇ ਵੋਟ ਹਾਸਲ ਕੀਤੀ ਗਈ ਹੈ। ਤੁਸੀਂ ਪਹਿਲਾਂ ਗੈਂਗਸਟਰ ਦੇ ਪਰਿਵਾਰ ਵਾਲੇ ਬਿਆਨ ਦੇ ਉੱਤੇ ਤੁਸੀਂ ਕੀ ਕਹੋਗੇ?
ਦੇਖੋ, ਮੈਂ ਇਹ ਬੁਖਲਾਹਟ ਹੈ ਆਮ ਆਦਮੀ ਪਾਰਟੀ ਦੀ। ਅਸੀਂ ਤਿੰਨ ਮਹੀਨੇ ਪਹਿਲਾਂ ਧਰਮੀ ਇੱਕ ਫੌਜੀ ਪਰਿਵਾਰ, ਉਸ ਧਰਮੀ ਫੌਜੀ ਪਰਿਵਾਰ ਜਿਹੜਾ ਖਿਤਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਦਿੱਤਾ ਸੀ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਰੈਜੀਮੈਂਟ ਦੇ ਵਿੱਚ ਉਹ ਕੰਮ ਕਰਦੇ ਸੀ, ਕਿਉਂਕਿ ਉਸ ਲਈ ਸੋਸ਼ਲ ਮੀਡੀਆ ਨਹੀਂ ਸੀ, ਉਸ ਲਈ ਰੇਡੀਓ ਤੋਂ ਉਹਨਾਂ ਨੂੰ ਅਗਲੇ ਦਿਨ ਪਤਾ ਲੱਗਦਾ ਕਿ ਇੰਦਰਾ ਗਾਂਧੀ ਨੇ, ਕਾਂਗਰਸ ਦੀ ਸਰਕਾਰ ਨੇ ਦਰਬਾਰ ਸਾਹਿਬ ਤੇ ਅਟੈਕ ਕਰਤਾ, ਟੈਂਕਾਂ ਤੋਪਾਂ ਦੇ ਨਾਲ ਉੱਥੇ ਜੋ ਦਰਬਾਰ ਸਾਹਿਬ ਤੇ ਅਟੈਕ ਕੀਤਾ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਛੱਲੀ ਕਰਤੇ, ਹਜ਼ਾਰਾਂ ਬੇਕਸੂਰ ਸਾਡੇ ਉੱਥੇ ਮਾਵਾਂ, ਸਾਡੀਆਂ ਭੈਣਾਂ, ਸਾਡੇ ਵੀਰ ਉੱਥੇ ਸ਼ਹੀਦ ਕਰ ਦਿੱਤੇ ਗਏ। ਉਹਨਾਂ ਨੂੰ ਜਦੋਂ ਪਤਾ ਲੱਗਦਾ ਤੇ ਉਹ ਨੌਕਰੀ ਨੂੰ ਲੱਤ ਮਾਰ ਕੇ ਤੇ ਉੱਥੇ ਬਾਕੀ ਵੀ ਜਿਹੜੇ ਹੋਰ ਸੀ ਜਿਨ੍ਹਾਂ ਨੇ ਬਗਾਵਤ ਕੀਤੀ, ਉਹ ਕਹਿੰਦੇ ਅਸੀਂ ਇਸ ਫੈਸਲੇ ਦੀ ਨਿਖੇਧੀ ਕਰਦੇ ਹਾਂ, ਤੇ ਉਹਨਾਂ ਤੇ ਤਸ਼ੱਦਦ ਢਾਏ ਗਏ, ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ, ਉਹਨਾਂ ਦੇ ਝੂਠੇ ਪਰਚੇ ਉਸ ਵੇਲੇ ਦਰਜ ਕੀਤੇ ਗਏ। ਉਹ ਝੂਠੇ ਪਰਚਿਆਂ ਤੋਂ ਬਾਅਦ ਉਹ ਵਿਚਾਰਿਆਂ ਨੂੰ ਨਾ ਰਹਿਣ ਨੂੰ ਜਗ੍ਹਾ ਮਿਲਦੀ ਪਈ ਸੀ ਤੇ ਨਾ ਕੋਈ ਖਾਣ ਨੂੰ ਮਿਲਦਾ ਪਿਆ ਸੀ। ਉਹਨਾਂ ਨੇ ਬੜੀ ਮੁਸ਼ਕਲ ਨਾਲ ਆਪਣਾ ਪਾਲਣ ਪੋਸ਼ਣ ਕੀਤਾ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਸਾਰੇ ਧਰਮੀ ਫੌਜੀਆਂ ਦੀ ਬਾਂਹ ਫੜੀ ਹੋਈ ਹੈ, ਉਹਨਾਂ ਨੂੰ ਪੈਨਸ਼ਨ ਹੈ ਮਿਲਦੀ ਪਈ ਹੈ, ਮਾਲੀ ਸਹਾਇਤਾ ਮਿਲਦੀ ਪਈ ਹੈ। ਗੱਲ ਇਹ ਹੈ ਕਿ ਅੱਜ ਆਮ ਆਦਮੀ ਪਾਰਟੀ ਤੋਂ ਕਹਿਣ ਨੂੰ ਕੁਛ ਨਹੀਂ ਹੈ ਕਿ ਜਿਸ ਆਮ ਆਦਮੀ ਪਾਰਟੀ ਨੂੰ ਡਾਕਟਰ ਸੋਹਲ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਛਪੰਜਾ ਹਜ਼ਾਰ ਵੋਟ ਪਈ ਸੀ, ਉਹਨਾਂ ਦੇ ਵੋਟ ਇਕਤਾਲੀ ਹਜ਼ਾਰ ਕੁਛ ਰਹਿ ਗਏ। ਉਹ ਵੀ ਇਕਤਾਲੀ ਹਜ਼ਾਰ ਕੁਛ ਤਾਂ ਪਏ ਨੇ ਕਿ ਜਿਹਦੇ ਵਿੱਚ shiromani akali dal ਦਾ ਕੈਂਡੀਡੇਟ ਜਿਹੜਾ ਇਹਨਾਂ ਨੇ ਹਾਈਜੈਕ ਕੀਤਾ। ਕਿ ਦੋ ਹਜ਼ਾਰ ਬਾਈ ਚ ਇਹ ਕੀ ਕਹਿੰਦੇ ਸੀ ਸੰਧੂ ਬਾਰੇ ਕਿ ਇਹ ਨਸ਼ੇ ਦਾ ਸੁਦਾਗਰ ਹੈ, ਇਹ ਚਿੱਟਾ ਵੇਚਦਾ ਹੈ, ਇਹ ਜ਼ਮੀਨਾਂ ਤੇ ਕਬਜ਼ੇ ਕਰਦਾ ਹੈ, ਇਹ ਸ਼ਰਾਬ ਦਾ ਕੰਮ ਕਰਦਾ। ਇਹਦਾ ਮਤਲਬ ਇਹ ਹੋ ਗਿਆ ਕਿ ਦੋ ਹਜ਼ਾਰ ਬਾਈ ਵਿੱਚ ਜਿਹੜੇ ਤੁਸੀਂ ਇਲਜ਼ਾਮ ਲਾਉਂਦੇ ਸੀ ਉਹ ਝੂਠੇ ਸੀ। ਮਤਲਬ ਤੁਸੀਂ ਕਹਿੰਦੇ ਸੀ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਕੀ ਕਹਿੰਦੇ ਹੁੰਦੇ ਸੀ ਰੋਡ ਸ਼ੋਅ ਦੋ ਹਜ਼ਾਰ ਬਾਈ ਚ, ਜੇ ਤੁਸੀਂ ਨਸ਼ਾ ਖਤਮ ਕਰਨਾ ਹੈ ਤੇ ਹਰਮੀਤ ਸੰਧੂ ਨੂੰ ਹਰਾਓ। ਤੇ ਅੱਜ ਦੋ ਹਜ਼ਾਰ ਪੱਚੀ ਚ ਤੁਸੀਂ ਕੀ ਕਿਹਾ? ਜੇ ਤੁਸੀਂ ਨਸ਼ਾ ਖਤਮ ਕਰਨਾ ਹੈ ਤੇ ਹਰਮੀਤ ਸੰਧੂ ਨੂੰ ਜਿਤਾਓ। ਇਸ ਕਰਕੇ ਦੋਹਰੇ ਮਾਪਦੰਡ ਨੇ ਇਹਨਾਂ ਦੇ। ਕਿਹੜੀ ਵਾਸ਼ਿੰਗ ਮਸ਼ੀਨ ਇਹਨਾਂ ਕੋਲ ਆ ਜਾਂਦੀ ਹੈ? ਗਿੱਦੜਬਾਹਾ ਤੋਂ ਉਹ ਆਪਣਾ ਜਿਹੜੇ ਕੈਂਡੀਡੇਟ ਸੀ shiromani akali dal ਦੇ, ਉਹਨਾਂ ਨੂੰ ਇਹਨਾਂ ਨੇ ਲਿਆ। ਉਸ ਤੋਂ ਪਹਿਲਾਂ ਕੀ ਕਹਿੰਦੇ ਸੀ? ਇਹ ਟਰਾਂਸਪੋਰਟ ਮਾਫੀਆ ਚਲਾਉਂਦੇ ਜੀ। ਤੇ ਅੱਜ ਉਹ ਕਿੱਥੇ ਗਈਆਂ ਗੱਲਾਂ? ਗੱਲ ਇਹ ਹੈ ਕਿ ਇਹਨਾਂ ਕੋਲ ਕਹਿਣ ਨੂੰ ਕੁਛ ਨਹੀਂ ਹੈਗਾ, ਇਸ ਕਰਕੇ ਬੇਬੁਨਿਆਦ ਝੂਠੇ ਆਰੋਪ ਲਵਾ ਰਹੇ। ਮੈਂ ਕਹਿੰਦਾ ਸਾਬਤ ਕਰ ਦੇਣ ਕਿ ਕੰਚਨਪ੍ਰੀਤ ਦਾ ਕੋਈ ਵੀ ਰਿਸ਼ਤਾ ਜਿਸ ਦੀ ਇਹ ਗੱਲ ਕਰ ਰਹੇ ਨੇ ਉਹਦੇ ਨਾਲ ਪੈਂਦਾ, ਸਾਬਤ ਕਰ ਦੇਣ, ਕਿਉਂਕਿ ਉਹਨਾਂ ਨੇ ਐਫੀਡੇਵਿਟ ਦਿੱਤਾ ਚੋਣ ਕਮਿਸ਼ਨ ਦੇ ਵਿੱਚ ਕੰਚਨਪ੍ਰੀਤ ਕੌਰ ਜੀ ਨੇ, ਉਹ ਸਿੰਗਲ ਹੈ, ਮੈਰਿਡ ਨਹੀਂ ਹੈਗੀ।
ਇਸ ਕਰਕੇ ਝੂਠੇ ਬੇਬੁਨਿਆਦ ਇਲਜ਼ਾਮ ਲਾ ਰਹੇ। ਮੈਨੂੰ ਇੱਕ ਗੱਲ ਦੱਸੋ ਕਿ ਅੱਜ ਇਹ ਗੈਂਗਸਟਰਵਾਦ ਦੀ ਗੱਲ ਕਰਦੇ ਪਏ, ਸਾਡਾ ਵੀਰ ਨੰਗਲ ਅੰਬੀਆਂ ਚਲਾ ਗਿਆ, ਸਿੱਧੂ ਮੂਸੇਵਾਲਾ ਸਾਡਾ ਚਲਾ ਗਿਆ, ਰੋਜ਼ ਫਿਰੌਤੀਆਂ ਦੇ ਨਾਲ ਬੰਦਿਆਂ ਨੂੰ ਧਮਕੀਆਂ ਆ ਰਹੀਆਂ, ਬੰਦੇ ਮਰ ਰਹੇ। ਫਿਰੋਜ਼ਪੁਰ ਦੇ ਵਿੱਚ ਆਰਐਸਐਸ ਦੇ ਪਰਿਵਾਰ ਦੇ ਜੀ ਦੀ ਹੱਤਿਆ ਹੋ ਗਈ, ਅੰਮ੍ਰਿਤਸਰ ਦੇ ਵਿੱਚ ਕਰਿਆਨਾ ਦੁਕਾਨ ਦੇ ਵਿੱਚ ਕੰਮ ਕਰਦਾ ਸੀ ਉਹਨਾਂ ਦੀ ਹੋ ਗਈ। ਆ ਤੁਸੀਂ ਆਪਣੇ ਭਾਰਗੋ ਕੈਂਪ ਦੇ ਵਿੱਚ ਦੇਖਿਆ ਕਿਸ ਤਰ੍ਹਾਂ ਲੁੱਟ ਹੋਈ ਹੈ। ਕੱਲ ਪਰਸੋਂ ਦੜੇ ਸੱਟੇ ਦੀ ਦੁਕਾਨ ਤੋਂ ਤਿੰਨ ਨਕਾਬਪੋਸ਼ ਆਉਂਦੇ ਨੇ ਤੇ ਉੱਥੋਂ ਦੜੇ ਸੱਟੇ ਦੇ ਪੈਸੇ ਲੈ ਕੇ ਚੱਲ ਜਾਂਦੇ ਨੇ। ਤੁਸੀਂ ਸੁਣਿਆ ਸੀ ਕਦੀ ਇਦਾਂ ਦੇ ਜੋ ਹਾਲਾਤ ਬਣੇ ਪਏ ਨੇ ਕਿ ਘਰ ਦੇ ਵਿੱਚ ਅੱਜ ਕੱਲ ਅੱਜ ਰਹਿਣਾ ਔਖਾ ਹੋਇਆ ਪਿਆ। ਇਸ ਕਰਕੇ ਗੈਂਗਸਟਰਵਾਦ ਤੇ ਜਿਹੜਾ ਲਾਅ ਐਂਡ ਆਰਡਰ ਤੇ ਟੋਟਲੀ ਸਰਕਾਰ ਫੇਲ ਹੋ ਚੁੱਕੀ ਹੈ। ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ ਕਿ ਅਸੀਂ ਜਵਾਬ ਕੀ ਦੇਣਾ, ਕਿਉਂਕਿ ਸਰਕਾਰ ਦਾ ਸਰਕਾਰ ਕੋਲ ਕੋਈ ਐਕਸਪੀਰੀਅੰਸ ਹੀ ਨਹੀਂ ਹੈਗਾ। ਸਰਕਾਰ ਤਾਂ ਫੇਲ ਹੈ। ਭਗਵੰਤ ਮਾਨ ਤਾਂ ਮੁੱਖ ਮੰਤਰੀ ਥੋੜਾ ਹੈ, ਮੁੱਖ ਮੰਤਰੀ ਤਾਂ ਅਰਵਿੰਦ ਕੇ ਸੁਪਰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਬਣਿਆ ਪਿਆ। ਉਹ ਤਾਂ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਹੀ ਕਹਿੰਦਾ ਭਗਵੰਤ ਸਿੰਘ ਮਾਨ ਉਸੇ ਤਰ੍ਹਾਂ ਚੱਲੀ ਜਾ ਰਿਹਾ। ਜੋ ਡਿਊਟੀ ਬਣਦੀ ਸੀ, ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦਿੱਤੀਆਂ ਸੀ, ਬਾਨਵੇਂ ਸੀਟਾਂ। ਇਹ ਪਹਿਲੀ ਵਾਰੀ ਐਡਾ ਵੱਡਾ ਮੈਂਡੇਟ ਕਿਸੇ ਪਾਰਟੀ ਨੂੰ ਮਿਲਿਆ ਸੀ। ਤੇ ਪਰ ਅੱਜ ਪੰਜਾਬ ਖੜਾ ਕਿੱਥੇ ਹੈ? ਅੱਜ ਪੰਜਾਬ ਦੇ ਵਿੱਚ ਹਾਲਾਤ ਕੀ ਬਣੇ ਪਏ ਨੇ ਕਿ ਲੋਕ ਸਹਿਮ ਦੇ ਵਿੱਚ ਡਰੇ ਹੋਏ ਨੇ। ਅੱਜ ਤੁਸੀਂ ਦੇਖੋ, ਕਿਸੇ ਪਾਸੇ ਦੇਖ ਲਓ, ਸੜਕਾਂ ਟੁੱਟੀਆਂ ਪਈਆਂ ਨੇ, ਕੋਈ ਹਸਪਤਾਲ ਨਹੀਂ ਬਣਾਇਆ। ਜਿਹੜੇ ਕਹਿੰਦੇ ਸੀ ਅਸੀਂ ਸੋਲਾਂ ਮੈਡੀਕਲ ਕਾਲਜ ਬਣਾਵਾਂਗੇ, ਕੋਈ ਇੱਕ ਮੈਡੀਕਲ ਨਹੀਂ ਕਾਲਜ ਨਹੀਂ ਬਣਾ ਸਕੇ। ਮਸਤੂਆਣਾ ਜਿਹਦਾ ਨੀਂਹ ਪੱਥਰ ਰੱਖਿਆ ਸੀ, ਉਹਦਾ ਨਹੀਂ ਬਣਿਆ। ਮੈਂ ਕਹਿੰਦਾ taran tarn ਦੇ ਵਿੱਚ ਸਾਢੇ ਤਿੰਨ ਪੌਣੇ ਚਾਰ ਸਾਲਾਂ ਦੇ ਵਿੱਚ ਕੋਈ ਕੰਮ ਨਹੀਂ ਕੀਤਾ। ਉੱਥੇ ਕੰਮ ਦੀ ਕੋਈ ਗੱਲ ਹੀ ਨਹੀਂ ਕੀਤੀ ਇਹਨਾਂ ਨੇ, ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਤੇ ਮੈਂ ਇੱਥੇ ਇੱਕ ਗੱਲ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ ਤੇ ਅਰਵਿੰਦ ਕੇਜਰੀਵਾਲ ਜੀ ਨੂੰ, ਤੁਸੀਂ ਉਸ ਦਿਨ ਭਾਸ਼ਣ ਦੇ ਸੱਤ ਤਰੀਕ ਨੂੰ ਗੱਲ ਕਹੀ ਸੀ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਗੈਂਗਸਟਰ ਇੱਥੋਂ ਚੱਲ ਜਾਣ, ਨਹੀਂ ਤਾਂ ਮੈਂ ਭਜਾਵਾਂਗਾ। ਉਹ ਸੱਤ ਦਿਨ ਮੈਂ ਪੁੱਛਣਾ ਚਾਹੁੰਦਾ, ਸੱਤ ਦਿਨ ਉਸ ਦਿਨ ਤੋਂ ਸਟਾਰਟ ਹੋਏ ਨੇ ਜਾਂ ਚੋਣ ਖਤਮ ਹੋਣ ਤੋਂ ਬਾਅਦ ਹੋਏ ਨੇ? ਕਿਉਂਕਿ ਉਸ ਤੋਂ ਬਾਅਦ ਕਈ ਵਾਰਦਾਤਾਂ ਹੋ ਗਈਆਂ, ਫਿਰੋਜ਼ਪੁਰ ਦੀ ਹੋ ਗਈ, ਅੰਮ੍ਰਿਤਸਰ ਦੀ ਹੋ ਗਈ, ਭਾਰਗੋ ਕੈਂਪ ਦੀ ਹੋ ਗਈ, ਆ ਪਰਸੋਂ ਦਾਨਚਮੰਦਾ ਦੇ ਵਿੱਚ ਹੋ ਗਈ। ਇਸ ਕਰਕੇ ਮੈਂ ਪੁੱਛਣਾ ਚਾਹੁੰਦਾ, ਗੈਂਗਸਟਰ ਇੱਥੋਂ ਕਦੋਂ ਜਾਣਗੇ?
ਅੱਛਾ, ਤੁਸੀਂ ਬਹੁਤ ਵੱਡੀ ਗੱਲ ਇੱਕ ਆਖ ਦਿੱਤੀ ਹੈ, ਮੈਂ ਉਹ ਦੁਬਾਰਾ ਤੁਹਾਨੂੰ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਕਹਿੰਦੇ ਹੋ ਕਿ kanchan preet kaur ਦਾ ਕੋਈ ਵੀ ਰਿਸ਼ਤਾ ਜਿਹੜਾ ਹੈ, ਕੋਈ ਵੀ ਕਨੈਕਸ਼ਨ ਉਸ ਵਿਅਕਤੀ ਦੇ ਨਾਲ ਨਹੀਂ ਹੈ ਜਿਹਨੂੰ ਕਿਹਾ ਜਾ ਰਿਹਾ ਕਿ ਉਹ ਗੈਂਗਸਟਰ ਹੈ। ਹੁਣ ਆਮ ਆਦਮੀ ਪਾਰਟੀ ਵਾਸਤੇ ਜਾਂ ਜੋ ਕੋਈ ਵੀ ਇਲਜ਼ਾਮ ਲਾ ਰਿਹਾ, ਭਾਵੇਂ ਉਹ ਕਾਂਗਰਸੀ ਹੋਵੇ, ਉਹਨਾਂ ਵਾਸਤੇ ਪ੍ਰੂਵ ਕਰਨਾ ਇੱਕ ਜ਼ਰੂਰੀ ਮਹੱਤਵਪੂਰਨ ਗੱਲ ਹੋ ਜੂਗੀ ਕਿ ਪ੍ਰੂਵ ਕਰਕੇ ਦੇਣ ਕਿ ਕੋਈ ਕਨੈਕਸ਼ਨ ਹੈ ਕਿ ਨਹੀਂ। ਤੁਸੀਂ ਬਹੁਤ ਵੱਡਾ ਕਲੇਮ ਕੀਤਾ ਕਿ ਉਹਦਾ ਕੋਈ ਰਿਸ਼ਤਾ ਜਾਂ ਕੋਈ ਕਨੈਕਸ਼ਨ ਨਹੀਂ ਹੈ।
ਜਿਹੜੀ ਸਰਕਾਰ ਗੈਂਗਸਟਰਾਂ ਨੂੰ ਪਨਾਹ ਦਿੰਦੀ ਹੋਵੇ, ਉਹਨਾਂ ਨੂੰ ਵੀਆਈਪੀ ਟਰੀਟਮੈਂਟ ਦਿੰਦੀ ਹੋਵੇ, ਕਦੀ ਸੁਣਿਆ ਸੀ ਕਿ ਗੈਂਗਸਟਰਾਂ ਦੀਆਂ ਇੰਟਰਵਿਊ ਹੋਣਗੀਆਂ? ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿਹਨੇ ਕਰਾਈ? ਇਹਨਾਂ ਨੇ ਕਰਾਈ, ਇਹਨਾਂ ਦੀ ਸਰਕਾਰ ਦੇ ਵਿੱਚ ਹੋਈ ਹੈ। ਇਸ ਕਰਕੇ ਇਹ ਗੱਲਾਂ ਤਾਂ ਇਹ ਕਰਨ ਕਿ ਜੇ ਗੈਂਗਸਟਰਵਾਦ ਦੇ ਖਿਲਾਫ ਹੋਣ, ਇਹ ਤਾਂ ਆਪ ਫਿਰੌਤੀਆਂ ਮੰਗਣ ਆਂਡੇ ਨੇ ਉਹਨਾਂ ਕੋਲੋਂ। ਅੱਜ ਤੁਸੀਂ ਦੇਖੋ ਲਾਰੈਂਸ ਬਿਸ਼ਨੋਈ ਤੇ ਜਵਾਬ ਨਹੀਂ ਆਇਆ। ਜਿਹੜੇ ਡੀਐਸਪੀ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਸੀ, ਉਹ ਡੀਐਸਪੀ ਨਹੀਂ ਲੱਭ ਰਿਹਾ।
ਉਹ ਕਿੱਥੇ ਹੈ ਡੀਐਸਪੀ? ਅੱਜ ਜਿਹੜੀ ਗੱਲ shiromani akali dal ਦੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਹੀ ਸੀ ਕਿ ਪੰਜਾਬ ਪੰਜਾਬੀਆਂ ਦਾ, ਅੱਜ ਇਹ ਗੱਲ ਘਰ ਘਰ ਗਲੀ ਗਲੀ ਚੱਲ ਰਹੀ ਕਿ ਪੰਜਾਬ ਪੰਜਾਬੀਆਂ ਦਾ। ਦਿੱਕਤ ਕਿੱਥੋਂ ਹੈ ਆਮ ਆਦਮੀ ਪਾਰਟੀ ਤੋਂ ਕਿ ਜਿਹੜੇ ਦਿੱਲੀ ਵਾਲੇ ਇੱਥੇ ਕਬਜ਼ਾ ਕਰੀ ਬੈਠੇ ਨੇ, ਦਿੱਲੀ ਵਾਲੇ ਇੱਥੇ ਕਬਜ਼ਾ ਕਰੀ ਬੈਠੇ ਨੇ। ਹਰ ਇੱਕ ਮੰਤਰੀ ਦੇ ਉੱਪਰ ਇਹਨਾਂ ਨੇ ਆਪਣਾ ਬੰਦਾ ਬਿਠਾਇਆ ਹੋਇਆ, ਹਰ ਇੱਕ ਐਮਐਲਏ ਦੇ ਉੱਪਰ ਆਪਣਾ ਬੰਦਾ ਬਿਠਾਇਆ। ਇੱਕ ਕਲਰਕ ਦੀ ਬਦਲਣ ਦੀ ਪਾਵਰ ਨਹੀਂ ਹੈਗੀ, ਜਿੰਨੀ ਦੇਰ ਦਿੱਲੀ ਵਾਲੇ ਨਹੀਂ ਕਹਿਣਗੇ ਬਦਲੀ ਨਹੀਂ ਕਰਨਗੇ। ਅੱਜ ਹਾਲਾਤ ਇਹ ਬਣੇ ਪਏ ਨੇ ਕਿ ਸਾਡਾ ਜਿਹੜਾ ਸਾਡੇ ਤੇ ਢਾਈ ਲੱਖ ਕਰੋੜ ਦਾ ਕਰਜ਼ਾ ਸੀ, ਅੱਜ ਚਾਰ ਲੱਖ ਕਰੋੜ ਦਾ ਕਰਜ਼ਾ ਕਰਤਾ। ਹਰ ਇੱਕ ਬੰਦੇ ਉੱਤੇ ਸਵਾ ਲੱਖ ਰੁਪਏ ਦਾ ਬੋਝ ਹੈ, ਸਵਾ ਲੱਖ ਸਵਾ ਲੱਖ ਰੁਪਏ ਦਾ ਕਰਜ਼ਾਈ ਹੈ। ਤੁਸੀਂ ਵੀ ਹੋ, ਮੈਂ ਵੀ ਹਾਂ, ਤੁਸੀਂ ਵੀ ਹੋ। ਇਸ ਕਰਕੇ ਇਹਨਾਂ ਨੇ ਪੰਜਾਬ ਨੂੰ ਕਰਜ਼ਾਈ ਕਰ ਛੱਡਿਆ। ਜਿਹੜੀਆਂ ਗੱਲਾਂ ਇਹ ਕਰਦੇ ਹੁੰਦੇ ਸੀ ਕਿ ਜੀ ਆ ਦੇਖੋ ਜੀ ਇੰਨਾ ਕਰਜ਼ਾ ਚੜ੍ਹ ਗਿਆ, ਸਾਡੀ ਸਰਕਾਰ ਆਉਣ ਦਿਓ, ਅਸੀਂ ਵੀਹ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਤੋਂ ਲਿਆਵਾਂਗੇ, ਤੀਹ ਹਜ਼ਾਰ ਕਰੋੜ ਰੁਪਇਆ ਐਕਸਾਈਜ਼ ਤੋਂ ਲਿਆਵਾਂਗੇ, ਪੱਚੀ ਹਜ਼ਾਰ ਰੁਪਇਆ ਪੱਚੀ ਹਜ਼ਾਰ ਕਰੋੜ ਰੁਪਇਆ ਅਸੀਂ ਰਿਸ਼ਵਤ ਤੋਂ, ਭ੍ਰਿਸ਼ਟਾਚਾਰ ਤੋਂ ਖਤਮ ਕਰਾਂਗੇ। ਅੱਜ ਭ੍ਰਿਸ਼ਟਾਚਾਰ ਦਾ ਤਾਂ ਭੜਥਾ ਬਣਾਤਾ ਡੀਆਈਜੀ ਭੁੱਲਰ ਨੇ। ਅੱਜ ਦੇਖੋ, ਇੱਕ ਭੁੱਲਰ ਦੇ ਫੜਨ ਦੇ ਨਾਲ ਵੀਹ ਅਫਸਰ, ਆਈਪੀਐਸ ਅਫਸਰ, ਪੀਸੀਐਸ ਅਫਸਰ, ਆਈਏਐਸ ਅਫਸਰ ਰਡਾਰ ਤੇ ਨੇ ਉਹਨਾਂ ਦੇ। ਸਾਢੇ ਸੱਤ ਕਰੋੜ ਰੁਪਇਆ ਕੈਸ਼, ਤੇ ਕਿੱਥੇ ਗਈ ਇਹਨਾਂ ਦੀ ਇੰਟੈਲੀਜੈਂਸ, ਕਿੱਥੇ ਗਈ ਇਹਨਾਂ ਦੀ ਵਿਜੀਲੈਂਸ? ਫੇਲ ਹੈ ਸਾਰਾ ਸਿਸਟਮ ਇਹਨਾਂ ਦਾ। ਇਹ ਆਪ ਰਲੇ ਮਿਲੇ ਨੇ, ਕਿਉਂਕਿ ਪੈਸਾ ਇਹਨਾਂ ਦਾ ਹੀ ਸੀ ਤੇ ਰੱਖਦਾ ਭੁੱਲਰ ਸੀ। ਇਹ ਅੱਜ ਸਾਬਤ ਹੋ ਗਿਆ ਕਿ ਮੈਨੂੰ ਦੱਸੋ ਕਿ ਅੱਜ ਸੈਂਟਰ ਦੀ ਸਰਕਾਰ ਨੂੰ ਭੁੱਲਰ ਬਾਰੇ ਪਤਾ ਲੱਗ ਗਿਆ ਤੇ ਸਾਡੀ ਸਰਕਾਰ ਜਿਹੜੀ ਪੰਜਾਬ ਸਰਕਾਰ ਜਿਹੜੀ ਸੀ ਉਹ ਫੇਲ ਹੋ ਗਈ। ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਇੰਨਾ ਪੈਸਾ ਰੱਖੀ ਬੈਠਾ ਭੁੱਲਰ। ਇਸ ਕਰਕੇ ਇਹ ਬੇਬੁਨਿਆਦ ਗੱਲਾਂ ਨੇ, ਕਿਉਂਕਿ ਬੇਸਿਕਲੀ ਇਹ ਇਹ ਕਹਿ ਲਓ ਕਿ ਇਹਨਾਂ ਦੀ ਜ਼ਮੀਨ ਖਿਸਕ ਚੁੱਕੀ ਹੈ। ਸਤਾਈ ਦੇ ਵਿੱਚ ਇਹਨਾਂ ਨੂੰ ਸਾਫ਼ ਪਤਾ ਲੱਗ ਗਿਆ ਕਿ ਪੰਜਾਬ ਦੇ ਲੋਕਾਂ ਦਾ ਮੋਹ ਸਾਡੇ ਤੋਂ ਭੰਗ ਹੋ ਚੁੱਕਾ। ਕੋਈ ਇਹਨਾਂ ਦੀ ਦਲੀਲ ਨਹੀਂ ਚੱਲ ਚੱਲਣੀ, ਨਾ ਹੀ ਕੋਈ ਇਹਨਾਂ ਦੀ ਨਵੀਂ ਗੱਲ ਚੱਲਣੀ ਆ। ਹੁਣ ਲੋਕਾਂ ਨੇ ਸਿਰਫ ਪੰਜਾਬ ਪੰਜਾਬੀਆਂ ਦੀ ਜਿਹੜੀ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੀਤੀ ਸੀ, ਉਹ ਸਾਡੇ ਸਾਹਮਣੇ ਦੋ ਹਜ਼ਾਰ ਸਤਾਈ ਦੇ ਵਿੱਚ ਆਏਗੀ।
ਅੱਛਾ, ਇੱਕ ਵਾਰੀ ਨਾ ਅ, ਅਕਾਲੀ ਦਲ ਦੇ ਅੰਦਰਲੀ ਗੱਲ ਇੱਕ ਕਰ ਲਈਏ, ਖਾਸ ਤੌਰ ਦੇ ਉੱਤੇ ਜਿਵੇਂ ਤੁਸੀਂ ਗੱਲ ਕੀਤੀ ਕਿ ਹਰਮੀਤ ਸਿੰਘ ਸੰਧੂ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਲੜੇ, ਉਹ ਅਕਾਲੀ ਦਲ ਦਾ ਹਿੱਸਾ ਸੀ। ਜ਼ਰੂਰ ਉਹ ਦੋ ਹਜ਼ਾਰ ਬਾਈ ਦੇ ਵਿੱਚ ਲੜਦੇ ਵੀ ਹੈ, ਪਰ ਵੱਡੀ ਗੱਲ ਇਹ ਵੀ ਹੈ ਕਿ ਅਕਾਲੀ ਦਲ ਦੇ ਲੀਡਰ ਹੀ ਕਿਉਂ ਛੱਡ ਛੱਡ ਕੇ ਜਾ ਰਹੇ ਹੈ? ਅੱਜ ਬੀਜੇਪੀ ਦਾ ਉਮੀਦਵਾਰ ਤਰਨ ਤਾਰਨ ਤੋਂ ਅਕਾਲੀ ਦਲ ਦਾ ਲੀਡਰ ਰਹਿ ਚੁੱਕਿਆ ਹੈ, ਆਮ ਆਦਮੀ ਪਾਰਟੀ ਦਾ ਲੀਡਰ ਅਕਾਲੀ ਦਲ ਦਾ ਲੀਡਰ ਰਹਿ ਚੁੱਕਿਆ ਹੈ, ਰਣਜੀਤ ਸਿੰਘ ਗਿੱਲ ਅਕਾਲੀ ਦਲ ਛੱਡ ਕੇ ਬੀਜੇਪੀ ਜੁਆਇਨ ਕਰ ਜਾਂਦੇ ਨੇ। ਅਕਾਲੀ ਦਲ ਦੇ ਲੀਡਰ ਤਾਂ ਛੱਡ ਛੱਡ ਕੇ ਜਾ ਰਹੇ ਹੈ, ਫਿਰ ਅਸੀਂ ਕਿਵੇਂ ਕਹਿ ਦਿੰਦੇ ਹਾਂ ਕਿ ਅਕਾਲੀ ਦਲ ਸਟਰੋਂਗ ਹੋ ਰਿਹਾ?
ਦੇਖੋ, ਮੈਂ ਕਹਿੰਦਾ ਇਹ ਜਿਹੜਾ ਪ੍ਰਮਾਤਮਾ ਨਾ, ਉਹ ਬੜੀ ਕਿਰਪਾ ਕਰਦਾ ਹੈ। ਕੁਝ ਬੰਦਿਆਂ ਕਰਕੇ ਨਾ ਅਕਾਲੀ ਦਲ ਨੂੰ ਬਦਨਾਮ ਕੀਤਾ ਜਾ ਰਿਹਾ ਸੀ। ਤੁਸੀਂ ਦੇਖੋ, ਜਿਹੜੇ ਬੰਦੇ ਜਾ ਰਹੇ ਨੇ, ਉਹ ਪ੍ਰਮਾਤਮਾ ਆਪਣੇ ਆਪ ਹੀ ਕਰ ਰਿਹਾ ਸਾਰਾ ਕੁਝ।
ਪਰ ਮਨਪ੍ਰੀਤ ਇਆਲੀ ਇੱਕ ਜਿੱਤੇ ਹੋਏ ਵਿਧਾਇਕ ਨੇ, ਉਹ ਅ, ਗਿਆਨੀ ਹਰਪ੍ਰੀਤ ਸਿੰਘ ਦਾ ਸਾਥ ਦਿੰਦੇ ਨੇ, ਸੁਖਬੀਰ ਸਿੰਘ ਬਾਦਲ ਦਾ ਨਹੀਂ ਦਿੰਦੇ। ਸੁਖਵਿੰਦਰ ਸੁੱਖੀ ਡਾਕਟਰ ਜਿਹੜੇ ਨੇ ਬੰਗਾ ਤੋਂ ਵਿਧਾਇਕ ਨੇ, ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲੈਂਦੇ ਨੇ। ਕਿਤੇ ਨਾ ਕਿਤੇ ਇੱਕ ਲਾਈਨ ਨਹੀਂ ਖਿੱਚੀ ਜਾ ਰਹੀ ਕਿ ਅਕਾਲੀ ਦਲ ਦੇ ਨਾਲ ਨਹੀਂ ਖੜਨਾ ਜਿਨ੍ਹਾਂ ਨੇ, ਉਹ ਇੱਕ ਪਾਸੇ ਹੁੰਦੇ ਹੀ ਜਾ ਰਹੇ?
ਦੇਖੋ, ਮੈਂ ਤੁਹਾਨੂੰ ਹੁਣ ਕਹਿੰਦਾ, ਕਈ ਲੋਕ ਮੌਕਾ ਪ੍ਰਸਤ ਹੁੰਦੇ ਨੇ, ਜਿਨ੍ਹਾਂ ਨੂੰ ਆਪਣੀ ਕੁਰਸੀ ਦੇ ਨਾਲ, ਫੇਮ ਦੇ ਨਾਲ, ਪੈਸੇ ਨਾਲ ਬਹੁਤ ਪਿਆਰ ਹੁੰਦਾ। ਕਈ ਤਰ੍ਹਾਂ ਦੇ ਲਾਲਚ ਸਰਕਾਰਾਂ ਵੱਲੋਂ ਦਿੱਤੇ ਜਾਂਦੇ ਨੇ। ਅਸੀਂ ਦੇਖਿਆ ਹੀ ਆ, ਹਮੇਸ਼ਾ ਹਰ ਸਰਕਾਰਾਂ ਆਉਂਦੀਆਂ ਨੇ, ਕੁਝ ਬੰਦੇ, ਇੱਕ ਦੋ ਪਰਸੈਂਟ ਬੰਦੇ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਆਪਣਾ ਫਾਇਦਾ ਨਜ਼ਰ ਆਉਂਦਾ ਜਾਂ ਆਪਣੀ ਕਹਿ ਲਓ ਆਪਣੀ ਕੁਰਸੀ ਨੂੰ ਬਚਾਉਣਾ ਹੁੰਦਾ ਜਾਂ ਆਪਣੇ ਜਿਹੜੇ ਕੰਮ ਕੋਈ ਕੀਤੇ ਹੁੰਦੇ ਨੇ ਇਦਾਂ ਦੇ ਗਲਤ, ਉਹਨਾਂ ਨੂੰ ਛੁਪਾਉਣ ਵਾਸਤੇ ਸਰਕਾਰਾਂ ਦੇ ਵਿੱਚ ਅਦਲਾ ਬਦਲੀ ਆਪਣੀ ਕਰਦੇ ਰਹਿੰਦੇ ਨੇ। ਤੁਸੀਂ ਮਨਪ੍ਰੀਤ ਮਨਪ੍ਰੀਤ ਇਆਲੀ ਦੀ ਗੱਲ ਕੀਤੀ, ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਸਤਿਕਾਰਯੋਗ ਨੇ, ਮੈਂ ਉਹਨਾਂ ਖਿਲਾਫ ਕੋਈ ਟੀਕਾ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਮੁੱਠ ਸੁਰਜੀਤ ਜੀ ਨੂੰ, ਮੁੱਠ ਸੁਰਜੀਤ ਜਿਹੜੀ ਇਹਨਾਂ ਦੀ ਅਕਾਲੀ ਦਲ ਦੀ ਨਵੀਂ ਬਣਾਈ ਇਹਨਾਂ ਨੇ, ਕਿ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਤਾਂ ਮਨਦੀਪ ਸਿੰਘ ਦਾ ਉੱਥੇ ਸਾਥ ਦਿੱਤਾ, ਮਨਦੀਪ ਸਿੰਘ ਨੂੰ ਤੁਸੀਂ ਕਿਹਾ ਕਿ ਇਹ ਪੰਥ ਦਾ ਕੈਂਡੀਡੇਟ ਹੈ, ਤੇ ਪੰਥ ਨੇ ਸਭ ਤੋਂ ਵੱਡਾ ਹਲਕਾ ਪੰਥਕ ਹਲਕਾ ਤਾਂ ਤਰਨਤਾਰਨ ਦਾ ਸੀ, ਉਹਨਾਂ ਨੇ ਤਾਂ ਦੱਸਤਾ ਕਿ shiromani akali dal ਚੋਣ ਨਿਸ਼ਾਨ ਜਿਹੜਾ ਤਕੜੀ ਹੈ, ਅਸੀਂ ਤਾਂ ਉਹਦੇ ਨਾਲ ਖੜੇ ਹਾਂ, ਤੁਸੀਂ ਕਿੱਥੇ ਖੜੇ ਹੋ ਅੱਜ? ਗੱਲ ਇਹ ਹੈ ਕਿ ਸਿਰਫ shiromani akali dal ਖੇਤਰੀ ਪਾਰਟੀ ਹੈ, ਉਹਨੂੰ ਕਮਜ਼ੋਰ ਕਰਨ ਵਾਸਤੇ, ਉਹਨੂੰ ਤਾਰ ਪਿੱਟੋ ਕਰਨ ਵਾਸਤੇ, ਤੇ ਸਿਰਫ ਡਰ ਇਹਨਾਂ ਨੂੰ ਸਿਰਫ shiromani akali dal ਤੋਂ ਹੈ। ਪਰ shiromani akali dal ਨਾ ਡਰਿਆ ਤੇ ਨਾ ਡਰੇਗਾ, ਔਰ shiromani akali dal ਤਗੜਾ ਹੋ ਕੇ ਨਿਕਲੇਗਾ, ਕਿਉਂਕਿ ਇਹ ਅਕਾਲ ਤਖਤ ਸਾਹਿਬ ਤੋਂ ਬਣਿਆ shiromani akali dal ਹੈ। ਮੀਰੀ ਪੀਰੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਸ਼ੀਰਵਾਦ ਦੇ ਨਾਲ ਬਣਿਆ, ਅਕਾਲ ਤਖਤ ਸਾਹਿਬ ਤੋਂ ਬਣਿਆ shiromani akali dal ਹੈ। ਇਹਨੂੰ ਕੋਈ ਇਹਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ। ਠੀਕ ਹੈ, ਮਾੜਾ ਚੰਗਾ ਸਮਾਂ ਆਉਂਦਾ ਰਹਿੰਦਾ ਵਾ, ਆ ਜਾਂਦਾ ਵਾ, ਹਰ ਪਾਰਟੀਆਂ ਦੇ ਆਉਂਦਾ, ਮੈਂ ਨਹੀਂ ਕਹਿੰਦਾ ਨਹੀਂ ਆਉਂਦਾ। ਬੀਜੇਪੀ ਕੋਲ ਦੋ ਸੀਟਾਂ ਹੁੰਦੀਆਂ ਸੀ, ਅੱਜ ਬੀਜੇਪੀ ਲਾਰਜੈਸਟ ਪਾਰਟੀ ਬਣੀ ਹੋਈ ਹੈ ਪੂਰੇ ਦੇਸ਼ ਦੇ ਵਿੱਚ, ਸਭ ਤੋਂ ਜ਼ਿਆਦਾ ਸੂਬਿਆਂ 'ਚ ਸਰਕਾਰ ਉਹਨਾਂ ਦੀ, ਕਿਸੇ ਵੇਲੇ ਕਾਂਗਰਸ ਦਾ ਸੀ। ਇਹ ਨਹੀਂ ਗੱਲ ਹੈਗੀ, ਗੱਲ ਇਹ ਹੈ ਕਿ ਅੱਜ ਪਛਾਣ ਹੋ ਰਹੀ ਹੈ ਕਿ ਕਿਹੜਾ ਬੰਦਾ ਔਖੇ ਸਮੇਂ 'ਚ shiromani akali dal ਦਾ ਸਾਥ ਦੇ ਰਿਹਾ। ਮੈਂ ਸਮਝਦਾ ਕਿ ਹਰ ਇੱਕ ਦੀ ਨੈਤਿਕ ਜ਼ਿੰਮੇਵਾਰੀ ਤੇ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜੇ ਆਪਾਂ ਪੰਜਾਬ ਦਾ ਸੋਚਦੇ ਹਾਂ, ਜੇ ਆਪਾਂ ਪੰਜਾਬ ਦਾ ਭਲਾ ਚਾਹੁੰਦੇ ਹਾਂ, ਜੇ ਅੱਜ ਚਾਹੁੰਦੇ ਹਾਂ ਕਿ ਪੰਜਾਬ ਦੇ ਹੱਕ ਹਕੂਕਾਂ ਤੇ ਡਾਕਾ ਨਾ ਪਵੇ, ਤੇ ਸਾਨੂੰ shiromani akali dal ਦੇ ਵਿੱਚ ਵਾਪਸੀ ਕਰਨੀ ਪਊਗੀ। ਨਹੀਂ ਤਾਂ ਤੁਸੀਂ ਤੁਹਾਡਾ ਜਿਹੜਾ ਹਿਸਟਰੀ ਦੇ ਵਿੱਚ ਨਾਂ ਹੈ ਉਹ ਉਸ ਉਸ ਤਰ੍ਹਾਂ ਲਿਖਿਆ ਜਾਊਗਾ ਕਿ ਕੱਲ ਨੂੰ ਤੁਹਾਨੂੰ ਆਉਣ ਵਾਲਾ ਜਿਹੜਾ ਸਾਡੀ ਪਨੀਰੀ ਹੈ, ਸਾਡੇ ਨੌਜਵਾਨ ਹੈ, ਉਹ ਕਦੀ ਮਾਫ ਨਹੀਂ ਕਰਨਗੇ, ਤੁਹਾਨੂੰ ਧੋਖੇਬਾਜ਼ ਕਹਿਣਗੇ। ਇਸ ਕਰਕੇ ਅੱਜ ਵੀ ਸਮਾਂ ਵਾ ਕਿ ਤੁਹਾਡਾ ਫਰਜ਼ ਬਣਦਾ ਸਾਰਿਆਂ ਦਾ ਕਿ ਆਪਾਂ ਪੰਜਾਬ ਦੇ ਨਾਲ ਖੇਤਰੀ ਪਾਰਟੀ shiromani akali dal ਦੇ ਨਾਲ ਖੜੀਏ, ਕਿਉਂਕਿ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਪੱਚੀ ਵਿੱਚ ਜਿਹੜੇ ਇਲੈਕਸ਼ਨ ਹੋਏ ਨੇ ਆਪਣੇ ਹੁਣ ਤਰਨਤਾਰਨ ਜਿਮਨੀ ਚੋਣ, ਉਹਦੇ ਵਿੱਚ ਲੋਕਾਂ ਨੇ ਦੱਸ ਦਿੱਤਾ ਸਾਫ਼। ਤੁਸੀਂ ਦੇਖੋ, shiromani akali dal ਕੱਲਾ ਸੀ ਤੇ ਉਹਦੇ ਵਿਰੋਧ ਦੇ ਵਿੱਚ ਬੀਜੇਪੀ ਵੀ ਉਹਦੇ ਵਿਰੋਧ ਵਿੱਚ, ਕਾਂਗਰਸ ਵੀ ਉਹਦੇ ਵਿਰੋਧ ਵਿੱਚ, ਆਮ ਆਦਮੀ ਪਾਰਟੀ ਉਹਦੇ ਵਿਰੋਧ ਵਿੱਚ। ਆ ਜਿਹੜੀ ਇਹ ਨਵੀਂ ਇੱਕ ਪੰਥਕ ਧਿਰ ਬਣੀ ਆ, ਪੰਥਕ ਟੋਲਾ ਨਵਾਂ ਬਣਿਆ ਵਾ, ਉਹ ਵੀ ਸਾਡੇ ਵਿਰੋਧ ਵਿੱਚ। ਤੇ ਭਾਈ ਮਨਦੀਪ ਸਿੰਘ ਨੂੰ ਜਿਹਨੂੰ ਟਿਕਟ ਦਿੱਤੀ ਸੀ, ਉਹਦੇ ਪਰਿਵਾਰ ਦੀ ਕਿੱਡੀ ਵੱਡੀ ਮਦਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ, shiromani akali dal ਨੇ ਕੀਤੀ। ਸ਼ਾਇਦ ਤੁਹਾਨੂੰ ਨਾ ਪਤਾ ਹੋਵੇ ਕਿ ਜਦੋਂ ਸੂਰੀ ਦਾ ਕਤਲ ਕੀਤਾ, ਸਭ ਤੋਂ ਪਹਿਲਾਂ ਧਾਮੀ ਸਾਹਿਬ ਉਹਨਾਂ ਦੇ ਘਰ ਗਏ, ਉਹਨਾਂ ਦੀ ਜਿੱਥੇ ਮਾਲੀ ਮਦਦ ਕੀਤੀ, ਉਸ ਤੋਂ ਬਾਅਦ ਉਹਨਾਂ ਦੇ ਕੋਲ ਘਰ-ਬਾਰ ਚਲਾਉਣ ਵਾਲੇ ਸਾਧਨ ਬੜੇ ਘੱਟ ਗਏ ਸੀ। ਦੋ ਦੁਕਾਨਾਂ ਦਰਬਾਰ ਸਾਹਿਬ ਦੇ ਬਾਹਰ, ਸੋਰੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੋ ਦੁਕਾਨਾਂ ਉਹਨਾਂ ਨੂੰ ਦਿੱਤੀਆਂ। ਮੈਨੂੰ ਐਗਜ਼ੈਕਟ ਲੋਕੇਸ਼ਨ ਨਹੀਂ ਪਤਾ, ਪਰ ਦੋ ਦੁਕਾਨਾਂ ਉਹਨਾਂ ਨੂੰ ਉੱਥੇ ਦਿੱਤੀ, ਇਸੇ ਕਰਕੇ ਦਿੱਤੀਆਂ। ਜੇ ਸਾਡੇ ਮਨ ਦੇ ਵਿੱਚ ਹੁੰਦਾ ਕਿ ਯਾਰ ਅਸੀਂ ਇਹ ਤਾਂ ਦੂਜੇ ਪਾਸੇ ਨੇ, ਪਰ ਸਾਡੇ ਮਨ 'ਚ ਨਹੀਂ, ਅਸੀਂ ਪੰਥ ਦੇ ਪੰਥ ਦੇ ਦਰਦੀ ਆ। ਭਾਵੇਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬੰਦਾ ਹੋਵੇ, ਕਿਸੇ ਵੀ ਪਾਰਟੀ 'ਚ ਹੋਵੇ, ਜੇ ਉਹਨੇ ਪੰਥ ਦੇ ਲਈ ਕੁਝ ਕੀਤਾ ਤੇ ਸਾਡਾ ਫਰਜ਼ ਬਣਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, shiromani akali dal ਸ਼ਹੀਦਾਂ ਦੀ ਜਥੇਬੰਦੀ ਹੈ, ਇਸ ਕਰਕੇ ਸਾਡਾ ਫਰਜ਼ ਵੀ ਬਣਦਾ ਕਿ ਅਸੀਂ ਉਹਨਾਂ ਦਾ ਸਾਥ ਦਈਏ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਵਿਰਸਾ ਸਿੰਘ ਵਲਟੋਹਾ ਜੀ ਨੇ ਉਸ ਦਿਨ ਦੋ ਦੁਕਾਨਾਂ ਦਵਾਈਆਂ ਤੇ ਉਹ ਅੱਜ ਆਪਣਾ ਕਾਰੋਬਾਰ ਕਰ ਰਹੇ। ਠੀਕ ਹੈ, ਉਹਨਾਂ ਦੇ ਮੈਂ ਕੋਈ ਟਿੱਕਾ ਟਿੱਪਣੀ ਮਨਦੀਪ ਸਿੰਘ ਤੇ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇੱਕ ਗੱਲ ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਲਾਛਣ ਜਾਂ ਕਹਿ ਲਓ ਗਲਤ ਬਿਆਨਬਾਜ਼ੀਆਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ ਸੀ, ਕਰਦੇ ਪਏ ਹੋ, ਉਹ ਉਹਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਲੋਕਾਂ ਨੇ ਤੁਹਾਡੀਆਂ ਗੱਲਾਂ ਨੂੰ ਨਕਾਰ ਦਿੱਤਾ। ਇਸ ਕਰਕੇ ਅੱਜ ਵੀ ਸਮਾਂ ਹੈ ਕਿ ਆਪਣੇ ਆਪ ਨੂੰ ਗੁਰੂ ਮਹਾਰਾਜ ਦੇ ਹਜ਼ੂਰ ਹਜ਼ੂਰੀ ਦੇ ਵਿੱਚ ਖੜ ਕੇ ਇਸ ਗੱਲ ਦੀ ਮਾਫੀ ਮੰਗੋ ਕਿ ਅਸੀਂ ਜੋ ਕੁਝ ਕੀਤਾ ਉਹ ਇੱਕ ਸਾਜ਼ਿਸ਼ ਦੇ ਤਹਿਤ ਕੀਤਾ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਕੀਤਾ। ਤੇ ਅੱਜ ਵੀ ਸਮਾਂ ਇਹ ਤਾਂ ਨਾ ਤਾਂ ਤੁਹਾਨੂੰ ਗੁਰੂ ਸਾਹਿਬ ਮਾਫ ਕਰਨਗੇ, ਨਾ ਤੁਹਾਨੂੰ ਸੰਗਤ ਮਾਫ ਕਰੂ।
ਅੱਛਾ, ਮੇਰਾ ਅੰਤ ਵਿੱਚ ਸਵਾਲ ਹੈ ਸਰਦਾਰ ਜੀ, ਜੋ ਸਿਚੁਏਸ਼ਨ ਤਰਨਤਾਰਨ ਦੇ ਵਿੱਚ ਬਣੀ ਜਾਂ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਲੋਕ ਸਭਾ ਇਲੈਕਸ਼ਨਸ ਹੁੰਦੀਆਂ ਨੇ, ਭਾਈ ਅੰਮ੍ਰਿਤਪਾਲ ਸਿੰਘ ਉੱਥੋਂ ਬਹੁਤ ਵੱਡੀ ਲੀਡ ਨਾਲ ਜਿੱਤਦਾ, ਕੀ ਹੁਣ ਇਹ ਮੰਨ ਲਿਆ ਜਾਵੇ ਕਿ ਤਰਨਤਾਰਨ ਦੇ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਉੱਤੇ ਵੀ ਆਪਣਾ ਰੁਝਾਨ ਜਾਂ ਆਪਣਾ ਇੰਟਰਸਟ ਖੋ ਲਿਆ ਹੈ ਜਾਂ ਗਵਾ ਲਿਆ ਹੈ? ਕਿਵੇਂ ਦੇਖਦੇ ਹੋ?
ਦੇਖੋ, ਮੈਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਨੇ ਆਪਣੇ ਐਨ ਐਸ ਏ ਜਦੋਂ ਲੱਗਾ ਤੇ ਇਹਦਾ ਡਟਵਾਂ ਵਿਰੋਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਕੀਤਾ। ਠੀਕ ਹੈ, ਲੋਕਾਂ ਦਾ ਫਤਵਾ ਸੀ, ਉਹ ਜਿੱਤ ਗਏ, ਪਰ ਮੈਨੂੰ ਇੱਕ ਗੱਲ ਨਹੀਂ ਸਮਝ ਇਹ ਆ ਰਹੀ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦਾ ਗੜ੍ਹ ਸੀ taran tarn, ਉਹਨਾਂ ਦਾ ਘਰ ਸੀ ਪੈਂਦਾ, ਤੇ ਕੀ ਇਹੋ ਜਿਹਾ ਡੇਢ ਸਾਲਾਂ ਦੇ ਵਿੱਚ ਉਹਨਾਂ ਨੇ ਕਰ ਦਿੱਤਾ ਕਿ ਜਿਹਦੇ ਨਾਲ ਉਹਨਾਂ ਨੂੰ ਵੋਟ ਹੀ ਨਹੀਂ ਪਈ? ਕਹਿਣ ਨੂੰ ਤਾਂ ਭਾਵੇਂ ਸਾਰਾ ਪੰਥਕ ਟੋਲਾ ਇਕੱਠਾ ਹੋ ਗਿਆ ਸੀ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਪੰਥ ਦੀ ਇੱਕੋ ਹੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਆ। ਸਮੇਂ-ਸਮੇਂ ਦੌਰਾਨ ਕਈ ਤਰ੍ਹਾਂ ਦੇ ਧੜੇ ਵੀ ਬਣੇ ਨੇ, ਕਈ ਗੱਲਾਂ ਹੁੰਦੀਆਂ ਵੀ ਰਹੀਆਂ ਨੇ, ਪਰ ਕਦੀ ਵੀ ਕਿਸੇ ਨੂੰ ਵੀ ਪੰਥ ਨੇ ਪ੍ਰਵਾਨ ਨਹੀਂ ਕੀਤਾ ਸਿਵਾਏ ਸ਼੍ਰੋਮਣੀ ਅਕਾਲੀ ਦਲ ਤੋਂ, ਜਿਹਦਾ ਚੋਣ ਨਿਸ਼ਾਨ ਤੱਕੜੀ ਹੈ। ਤੇ ਅੱਜ ਭਾਵੇਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੀ ਸਮੁੱਚੀ ਟੀਮ ਭਾਈ ਮਨਦੀਪ ਸਿੰਘ ਦਾ ਕੀ ਉਹਨਾਂ ਨੇ ਦਿਲੋਂ ਸਾਥ ਦਿੱਤਾ? ਨਹੀਂ ਦਿੱਤਾ।
ਹੂੰ
ਤੁਸੀਂ ਕਿਸੇ ਕੋਲ ਵੀ ਪੁੱਛ ਕੇ ਦੇਖ ਲਓ, ਉੱਥੇ ਹਲਕੇ ਦੇ ਵਿੱਚ ਚੱਲ ਜਾਓ ਕਿ ਇਹਨਾਂ ਨੇ ਧੜੇ ਤਾਂ ਬਣ ਗਏ, ਲੇਕਿਨ ਧੜਿਆਂ ਦੇ ਵਿੱਚ ਵੰਡ ਪਈ ਰਹੀ।
ਓਕੇ।
ਕੋਈ ਕੋਈ ਕੁਛ ਕਹਿ ਰਿਹਾ ਸੀ, ਕੋਈ ਕੁਛ ਕਹਿ ਰਿਹਾ ਸੀ, ਕੋਈ ਕੁਛ ਕਹਿ ਰਿਹਾ ਸੀ। ਸਿਮਰਨਜੀਤ ਸਿੰਘ ਮਾਨ ਜੀ ਦਾ ਬਿਆਨ ਆ ਗਿਆ, ਉਹ ਕਹਿੰਦੇ ਉਹ ਆਪਣੇ ਹੀ ਕੈਂਡੀਡੇਟ ਕਹਿ ਕੇ ਚੱਲਦੇ ਰਹੇ, ਇਸੇ ਕਰਕੇ ਵੋਟਾਂ ਨਹੀਂ ਪਈਆਂ। ਗੱਲ ਇਹ ਹੈ ਕਿ ਜਿੰਨੀ ਦੇਰ ਆਪਾਂ ਇਹ ਗੱਲ ਸਮਝਦੇ ਨਹੀਂ ਕਿ ਜਿਹੜਾ ਅਕਾਲ ਤਖਤ ਸਾਹਿਬ ਤੋਂ ਜੋ ਸਾਨੂੰ ਹੁਕਮ ਹੁੰਦਾ ਹੈ, ਜੇ ਉਹ ਅਸੀਂ ਕਵੇ ਕਿ ਸਿਰਫ shiromani akali dal ਮੰਨੇਗਾ ਤੇ ਬਾਕੀ ਨਹੀਂ ਮੰਨਣਗੇ, ਤੇ ਪੰਥ ਤੁਹਾਨੂੰ ਕਦੀ ਮਾਫ ਨਹੀਂ ਕਰੂਗਾ। ਅਕਾਲ ਤਖਤ ਸਾਹਿਬ ਤੋਂ ਜਿਹੜੇ ਵੀ ਜਥੇਦਾਰ ਸਾਹਿਬ ਨੇ ਹੁਕਮ ਦਿੱਤਾ, ਉਹ ਆਪਾਂ ਨੂੰ ਸਾਰਿਆਂ ਨੂੰ ਮੰਨਣਾ ਪਊਗਾ, ਇੱਕ ਪਲੇਟਫਾਰਮ ਤੇ ਆਪਾਂ ਨੂੰ ਆਉਣਾ ਪਊਗਾ। ਜੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿੱਤਾ ਸੀ ਨਾ, ਉਸ ਲਈ ਜਦੋਂ ਐਨਐਸਏ ਲੱਗੀ ਉਹਦਾ ਵਿਰੋਧ ਕੀਤਾ ਸੀ, ਸਾਡੀ ਜ਼ਿੰਮੇਵਾਰੀ ਬਣਦੀ ਸੀ। ਹੁਣ ਅੱਜ ਬੀਬੀ sukhwinder kaur ਰੰਧਾਵਾ ਜੀ ਜਾਂ ਬੀਬੀ kanchan preet kaur ਹੈ, ਉਹਨਾਂ ਨੇ ਤਾਂ ਜਦੋਂ ਇਹ ਇਲੈਕਸ਼ਨ ਲੜ ਰਹੇ ਸੀ ਤਾਂ ਸਭ ਤੋਂ ਵੱਡਾ ਸਾਥ ਉਹਨਾਂ ਨੇ ਦਿੱਤਾ। ਕਿਸੇ ਪਿੰਡ ਦੇ ਵਿੱਚ ਉਹਨਾਂ ਨੇ ਬੂਥ ਨਹੀਂ ਲੱਗਣ ਦਿੱਤਾ ਕਿਸੇ ਹੋਰ ਦਾ, ਸਿਰਫ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦਾ ਲੱਗਾ ਸੀ। ਤੇ ਅੱਜ ਉਹ ਅੱਜ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਕਿ ਯਾਰ ਇੱਕ ਧਰਮੀ ਫੌਜੀ ਪਰਿਵਾਰ ਨੂੰ ਜੇ shiromani akali dal ਨੇ ਤਿੰਨ ਮਹੀਨੇ ਪਹਿਲਾਂ ਟਿਕਟ ਦੇ ਦਿੱਤੀ ਤੇ ਆਪਾਂ ਉਹਦਾ ਸਾਥ ਦਈਏ, ਪਰ ਉਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ। ਉਹ shiromani akali dal ਨੂੰ ਕਮਜ਼ੋਰ ਕਰਨ ਵਾਸਤੇ ਸਾਰੀਆਂ ਜਿਹੜਾ ਧੜੇ ਬਣ ਰਹੇ ਨੇ, ਸਿਰਫ shiromani akali dal ਨੂੰ ਢਾਹ ਲਾਉਣ ਵਾਸਤੇ ਬਣ ਰਹੇ ਨੇ। ਮੈਨੂੰ ਦੱਸੋ ਸਰਕਾਰ ਦੇ ਖਿਲਾਫ ਕੌਣ ਹੈ? ਕੋਈ ਨਹੀਂ ਬੋਲਦਾ। ਕਾਂਗਰਸ ਦੇ ਖਿਲਾਫ ਕੋਈ ਨਹੀਂ ਬੋਲਦਾ। ਉੱਨੀ ਸੌ ਚੁਰਾਸੀ ਦੇ ਵਿੱਚ ਐਡਾ ਵੱਡਾ ਕਤਲੇਆਮ ਕਰਤਾ ਕਾਂਗਰਸ ਨੇ, ਕੋਈ ਬੋਲਦਾ ਨਹੀਂ ਹੈਗਾ। ਤੇ ਸਿਰਫ ਸਵਾਲ ਉਠਾਏ ਜਾਂਦੇ ਪਏ ਨੇ shiromani akali dal ਤੇ, ਜਿਹਨੇ ਵਿਕਾਸਾਂ ਵਿਕਾਸ ਦੀ ਝੜੀ ਲਾਤੀ ਪੂਰੇ ਪੰਜਾਬ ਦੇ ਵਿੱਚ। ਜਿੰਨੀ ਡਿਵੈਲਪਮੈਂਟ ਪੰਜਾਬ ਦੇ ਵਿੱਚ ਹੋਈ ਹੈ, ਚਾਹੇ ਫੋਰ ਲੇਨ ਕਹਿ ਲਓ, ਸਿਕਸ ਲੇਨ ਕਹਿ ਲਓ, ਹਵਾਈ ਅੱਡੇ ਕਹਿ ਲਓ, ਉਸ ਤੋਂ ਬਾਅਦ ਏਮਸ ਵਰਗਾ ਬਠਿੰਡੇ ਦੇ ਵਿੱਚ ਦਿੱਤਾ, ਰਿਫਾਈਨਰੀ ਦਿੱਤੀ, ਕਿਹੜੇ ਕੰਮ ਸਕੂਲ ਐਲੀਮੈਂਟਰੀ ਸਕੂਲ ਬਣੇ ਨੇ, ਉਹ ਸਪੋਰਟਸ ਕਾਲਜ ਬਣੇ ਨੇ, ਇੰਸਟੀਚਿਊਟ ਬਣੇ ਨੇ, ਸਾਰੇ ਕੰਮ shiromani akali dal ਵੇਲੇ ਹੋਏ ਨੇ। ਇਹਨਾਂ ਨੇ ਕੀ ਕੀਤਾ? ਇਹਨਾਂ ਤਾਂ ਇੱਟ ਵੀ ਨਹੀਂ ਲਾਈ। ਪਿਛਲੇ ਪੰਜ ਸਾਲ ਕਾਂਗਰਸ ਦੇ ਕੱਢ ਲਏ, ਚਾਰ ਸਾਲ ਸਾਡੇ ਇਹਨਾਂ ਦੇ ਨਿਕਲ ਗਏ, ਤੇ ਇਹਨਾਂ ਨੇ ਸਿਰਫ ਇੱਕੋ ਕੰਮ ਕੀਤਾ, ਭੰਡ ਲਓ shiromani akali dal ਨੂੰ, ਸੁਖ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ। ਇਸ ਕਰਕੇ ਜਿਹੜੇ ਇਹਨਾਂ ਨੇ ਇਲਜ਼ਾਮ ਲਾਏ ਸੀ ਉਹ ਅੱਜ ਤੱਕ ਸਾਬਤ ਨਹੀਂ ਕਰ ਪਾਏ। ਇਸੇ ਕਰਕੇ ਅੱਜ ਪੰਥ ਨੇ ਹੋਕਾ ਦਿੱਤਾ, ਪੰਥ ਨੇ ਅੱਗੇ ਹੋ ਕੇ shiromani akali dal ਦੇ ਨਾਲ ਉਹ ਖੜਾ ਹੋਇਆ, ਤੇ ਉਹ ਅੱਜ ਪੰਜਾਬ ਦੇ ਵਿੱਚ ਇੱਕ ਚਰਚਾ ਚੱਲ ਰਹੀ ਸੀ ਕਿ ਦੋ ਹਜ਼ਾਰ ਸਤਾਈ ਚ ਸਿਰਫ shiromani akali dal ਤੇ shiromani akali dal ਦੀ ਸਰਕਾਰ ਆਊਗੀ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਹੁਣ taran tarn ਨੂੰ ਲੈ ਕੇ ਜਾਂ ਈਵਨ ਪੰਜਾਬ ਦੀ ਆਉਣ ਵਾਲੀ ਸਰਕਾਰ ਨੂੰ ਲੈ ਕੇ ਕਿਸ ਤਰ੍ਹਾਂ ਦਾ ਰੁਝਾਨ ਬਣਦਾ, ਕਿਉਂਕਿ ਇਹ ਚੰਦ ਸਾਲ ਜਿਹੜੇ ਨੇ ਇਹ ਬਹੁਤ ਮਹੱਤਵਪੂਰਨ ਨੇ, ਇਹ ਸਮਾਂ ਜਿਹੜਾ ਵਿੱਚ ਵਿਚਾਲੇ ਦਾ ਬਹੁਤ ਜ਼ਰੂਰੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।